Farmtrac ਸੰਤਾਲੀ ਬਹੁਤ ਜ਼ਿਆਦਾ ਟਾਈਮ ਦੀ ਨਾ ਵੀਰ ਭਰਾ ਵੇਟ ਕਰਦੇ ਸੀਗੇ ਤੇ ਆ ਗਿਆ ਆਪਣੇ ਜਗਰਾਉਂ ਵਾਲੇ ਵੀਰਾਂ ਕੋਲੇ। ਨਾਲੇ ਤਾਂ ਇਹਨਾਂ ਵੀਰਾਂ ਨੂੰ ਮੁਬਾਰਕਾਂ, ਗਾਂ ਕਿਸਾਨ ਵੀਰਾਂ ਕੋਲੇ ਹੁਣ ਪਹੁੰਚਣਗੇ। ਬਹੁਤ ਵੀਰ ਭਰਾ ਮੈਨੂੰ ਫੋਨ ਕਰਦੇ ਹੁੰਦੇ ਵੀ ਉਹਦਾ ਰਿਵਿਊ ਕਰਿਓ। ਆਪਣੇ ਨਾਲ ਹਰਜੀਤ ਵੀਰਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਠੀਕ ਹੋ?
ਸਭ ਚੜ੍ਹਦੀ ਕਲਾ ਵੀਰੇ, ਕਾਇਮ ਸੇ ਤਾਂ।
ਹਾਂ, ਐਨ ਪੂਰਾ ਵਧੀਆ ਵੀਰੇ, ਠੀਕ ਹੈ ਜੀ। ਤੁਸੀਂ ਸੁਣਾਓ, ਠੀਕ ਹੋ?
ਮੈਂ ਕਹਿੰਦਾ ਵੀ ਇਹਦੇ ਬਦਲੇ ਤਾਂ ਬਹੁਤ ਫੋਨ ਆਉਂਦੇ ਰਹੇ ਹਨਾ।
ਸਹੀ ਗੱਲ ਆ। ਅਸੀਂ ਵੀ ਨਾ ਮੰਨ ਕੇ ਚੱਲੋ ਵੀ ਸਾਡੇ ਕੋਲੇ ਕੋਈ ਅਸੀਂ ਹੋਰ ਟਰੈਕਟਰ ਜਿਹੜਾ ਮੰਨ ਲਾ ਕੋਈ ਵੀ ਵੀਰਾ ਲੈਣ ਆਉਂਦਾ ਸੀਗਾ, ਆ ਕੇ ਸਾਨੂੰ ਇਹ ਪੁੱਛਦਾ ਸੀ ਸਭ ਤੋਂ ਪਹਿਲਾਂ ਵੀ ਸੰਤਾਲੀ ਕਦੋਂ ਆਉਣਾ, ਸੰਤਾਲੀ ਕਦੋਂ ਆਉਣਾ ਤੁਹਾਡਾ, ਪੰਤਾਲੀ ਕਦੋਂ ਆਉਣਾ ਤੁਹਾਡਾ, ਸੰਤਾਲੀ ਕਦੋਂ ਆਉਣਾ ਤੁਹਾਡਾ, ਪੰਤਾਲੀ ਕਦੋਂ ਆਉਣਾ, ਆਹੀ ਗੱਲ ਹੁੰਦੀ ਸੀ।
ਹੂੰ ਹੂੰ ਸੰਤਾਲੀ ਕਦੋਂ ਆਉਣਾ? ਹਾਂ ਹਾਂ ਤੇ
ਉਹਦਾ ਮੰਨ ਲਾ ਵੀ ਲੋਕ ਬਹੁਤ ਇਹਨੂੰ ਪਸੰਦ ਕਰਦੇ ਆ, ਬਹੁਤ ਜ਼ਿਆਦਾ, ਬਹੁਤ ਫੰਕਸ਼ਨ ਫੰਕਸ਼ਨ ਹੈ ਵੀ ਬਹੁਤ ਆ, ਬਹੁਤ ਆ।
ਕਿਉਂਕਿ ਇਹਦੀ ਨਾ ਐਡ ਬਹੁਤ ਹੋਈ ਸੀਗੀ ਵੀ ਇਹਦੇ ਚ ਫੰਕਸ਼ਨ ਬਹੁਤ ਆ ਨਾ, ਇਹਦੇ ਚ ਤਾਂ ਮੈਨੂੰ ਲੱਗਦਾ ਕੋਈ ਕਮੀ ਛੱਡੀ ਨਹੀਂ ਵੀ ਜੋ ਵੀ ਤੁਹਾਡਾ।
ਨਹੀਂ ਸਾਡੀ ਉਹ ਇੱਕ ਨਾ ਉਹ ਵੀਰ ਨੇ ਵੀਡੀਓ ਨਹੀਂ ਸੀ ਪਾਈ ਬਣਾ ਕੇ ਵੀ ਹੁਣ Farmtrac ਨੇ ਧਰ ਲਿਆ ਪੈਰ, ਉਹ ਹੈ ਕੁਛ ਪਰਸੈਂਟ ਸੱਚੀ ਆ, ਉਹ ਸੱਚੀ ਗੱਲ ਆ।
ਹਾਂ, ਸਹੀ ਗੱਲ ਆ,
ਉਹ ਹੁਣ ਸੱਚੀ Farmtrac ਨੇ ਪੈਰ ਧਰ ਲਿਆ ਪੌੜੀ ਤੇ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ ਹੁਣ।
ਕੋਈ ਝੂਠ ਨਹੀਂ, ਕਿਉਂਕਿ ਜੋ ਕੁਝ ਇਹਦੇ ਚ ਦੇਤਾ, ਚਲੋ ਆਪਾਂ ਵੀਰਾਂ ਨੂੰ ਵੀ ਦੱਸਦੇ ਨਾਲ ਨਾਲ।
ਹਾਂ, ਦੱਸ ਦਿੰਦੇ ਆ। ਹਾਂਜੀ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹਨਾਂ ਨੇ ਇੱਥੋਂ ਦਾ Farmtrac Pro Max, ਜਿਹੜੀ ਉਹ ਪਹਿਲਾਂ ਵਾਲੀ ਹੁੰਦੀ ਸੀ ਆਪਣੀ, ਉਹ Power Max ਸੀ, ਇਹ ਇਹਨਾਂ ਨੇ ਕਰਿਆ Pro Max।
ਤੇ ਇਹਦਾ ਨਾਂ ਕਿਆ? ਹਾਂਜੀ, Pro Max,
ਹਾਂ, ਇਹ ਰੈੱਡ ਰੱਖਿਆ, ਆਹ ਬਲੈਕ ਰੱਖਿਆ, Pro Max।
Very good. ਇੱਕ ਤਾਂ ਲੁੱਕ ਬਾਹਲੀ ਘੈਂਟ ਆ ਹਨਾ।
ਹਾਂ, ਇੱਥੋਂ ਇਹਨਾਂ ਨੇ ਬਾਹਲੀ ਜ਼ਿਆਦਾ ਬਾਹਲੀ ਜ਼ਿਆਦਾ ਇੱਕ ਤਾਂ ਧਰਤੀ ਤੋਂ ਬਹੁਤ ਜਿਹੜਾ ਅੱਗੇ ਨਾ ਪ੍ਰੋਬਲਮ ਆਉਂਦੀਆਂ ਸੀਗੀਆਂ Farmtrac ਨੂੰ, ਇਹ ਆਮ ਹੀ ਵੀ ਯਾਰ ਨੀਵਾਂ ਬਹੁਤ ਆ।
ਹਾਂਜੀ ਹਾਂਜੀ ਹਾਂ,
ਸਾਨੂੰ ਆਮ ਇਹ ਪ੍ਰੋਬਲਮ ਆਉਂਦੀਆਂ ਸੀਗੀਆਂ ਕੰਪਨੀ ਦੇ, ਜਦੋਂ ਮੰਨ ਲਾ ਕਿਸੇ ਵੀ ਬੰਦੇ ਨੇ ਗੱਲ ਕਰਨੀ, ਅਸੀਂ ਕਿਸੇ ਕਸਟਮਰ ਨਾਲ ਜਾ ਕੇ ਗੱਲ ਕਰਨੀ, ਉਹਨੇ ਸਾਨੂੰ ਪਹਿਲਾ ਸਵਾਲ ਇਹ ਹੁੰਦਾ ਜਾਂ ਤੁਹਾਡਾ Farmtrac ਨੀਵਾਂ ਬਹੁਤ ਆ।
ਹੂੰ ਹੂੰ ਨੀਵਾਂ ਬਹੁਤ ਆ,
ਹੁਣ ਇਹ ਫੋਰ ਵੀਲ ਹੋਣ ਦੇ ਬਾਵਜੂਦ ਵੀ ਕਿੰਨਾ ਜ਼ਿਆਦਾ ਡਿਫਰੈਂਸ ਆ ਧਰਤੀ ਨਾਲੋਂ, ਬਹੁਤ ਜ਼ਿਆਦਾ ਉੱਚਾ।
ਉੱਚਾ। ਇਹ ਗੱਲ ਤਾਂ ਮੈਂ ਵੀ ਆਮ ਜ਼ਿਮੀਂਦਾਰਾਂ ਕੋਲ ਜਾ ਕੇ ਕਰਦਾ ਹੁੰਦਾ।
ਇੱਕ ਨਾ ਮੰਨ ਕੇ ਚੱਲੋ ਸਾਨੂੰ ਅੱਗੇ ਜਿਹੜੇ ਆਪਣੇ ਮਾਡਲ ਆਪਾਂ ਪਹਿਲਾਂ ਵਾਲੇ ਵੀ ਆਪਣਾ ਸੱਠ ਪਚਵੰਜਾ ਸੱਠ ਫੋਰ ਵੀਲ ਆਇਆ, ਉਹ ਸਾਰਿਆਂ ਦੇ ਵਿੱਚ ਹਿੱਸਾ ਹਿੱਸਾ ਮੂਹਰਲਾ ਕਿਵੇਂ ਆ ਜੀ, ਇਹ ਕ੍ਰੋਸ ਚੱਲਦੇ ਦਿੰਦੇ ਆ ਜੀ, ਪਾਣੀ ਪੈ ਜਾਊਗਾ ਇਹਦੇ ਵਿੱਚ।
ਹੂੰ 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 ਹੂੰ
ਅਸੀਂ ਕੰਪਨੀ ਨੂੰ ਉਵੇਂ ਹੀ ਜਿਵੇਂ ਹੁਣ ਆਪਾਂ ਵੀਡੀਓ ਬਣਾ ਲਈ, ਉਹਦੇ ਵੀਡੀਓ ਦੇ ਜਿਹੜੇ ਮਤਲਬ ਕੰਪਨੀ ਦੇ ਕੋਈ ਲਿਖਦਾ ਗਾ, ਰਿਵਿਊ ਲਿਖਦੇ ਆ ਲੋਕ, ਕਮੈਂਟ ਕਰਦੇ ਆ, ਉਹ ਸਾਰੇ ਪੜ੍ਹਦੇ ਆ।
ਹਾਂ, ਰਿਵਿਊ। ਹੂੰ, ਵੈਰੀ ਗੁੱਡ
ਉਹ ਪੜ੍ਹਦੇ ਕਰਕੇ ਉਹਨਾਂ ਨੇ ਆਹ ਮੈਗੜੇ ਦੇ ਵਿੱਚ ਪਤਾ ਹੀ ਨਹੀਂ ਕਿੱਥੇ ਕੀ ਚੱਲਦਾ, ਕਿੱਥੇ ਹੈਗਾ ਕੀ ਨਹੀਂ, ਆ ਵਿੱਚ ਹੀ ਕਰਤਾ ਸਾਰਾ ਕੁਛ।
ਵੈਰੀ ਗੁੱਡ। ਇਹਦੇ 'ਚ ਤਾਂ ਪਾਣੀ ਪੂਣੀ ਦਾ ਫਿਰ ਝੰਜਟ ਹੀ ਖਤਮ ਆ।
ਪਾਣੀ ਪੂਣੀ ਵਾਲਾ ਦਾ ਕੰਮ ਖਤਮ ਹੀ ਕਰਤਾ ਮੂਹਰਲੇ ਹਿੱਸੇ ਦਾ।
ਹੂੰ
ਤੇ ਬਾਕੀ ਇੱਕ ਗੱਲ ਹੋਰ ਆ, ਜਿਹੜੀ ਆਪਾਂ ਕੋਸਟਿੰਗ, ਜਿਹੜੀ ਅੱਗੇ ਕੋਸਟਿੰਗ ਵਾਲੀ ਵੱਧ ਜਾਂਦੀ ਸੀ, ਜੇ ਮੰਨ ਲਾ ਆਪਾਂ ਚੀਜ਼ਾਂ ਬਾਹਰੋਂ ਲੈਂਦੇ ਆ, ਮੰਨ ਲਾ ਵੀ ਕੋਈ ਕਹਿੰਦਾ ਮੈਂ ਕਰਾਰੋ ਤੋਂ ਲੈ ਲਿਆ ਹਿੱਸਾ, ਮੂਹਰਲਾ ਲੈ ਲਿਆ, ਮਗਰਲਾ ਹਿੱਸਾ ਲੈ ਲਿਆ ਕਰਾਰ, ਉਹਦੇ ਨਾਲ ਕੋਸਟਿੰਗ ਵਾਲੀ ਵੱਧਦੀ ਸੀ।
ਹੂੰ ਹੂੰ ਹਾਂ ਹਾਂ ਇਹ ਇਹ
ਕੰਪਨੀ ਦਾ ਖੁਦ ਆਪਣਾ ਸਾਰਾ ਕੁਛ ਆਪਣਾ ਆਪ ਦਾ ਹਿੱਸਾ ਹੈ, ਕਰਾਰੋ ਦਾ ਨਹੀਂ ਹੈਗਾ, ਆਪਣਾ ਆਪ ਦਾ ਕੰਪਨੀ ਦਾ ਹਿੱਸਾ।
ਅੱਛਾ, ਇਹ ਹਿੱਸਾ ਇਹਨਾਂ ਦਾ ਆਪਦਾ। ਵੈਰੀ ਗੁੱਡ ਯਾਰ,
ਇਹ ਹਿੱਸਾ ਕਿਸੇ ਵੀ ਮਾਡਲ ਦੇ ਵਿੱਚ ਕਿਸੇ ਵੀ ਟਰੈਕਟਰ ਨੂੰ ਨਹੀਂ ਹੈਗਾ ਹੁਣ ਤੱਕ, ਇਹਦੇ 'ਚ ਹੀ ਲਾਂਚ ਕੀਤਾ ਇਹ।
ਇਹਦੇ 'ਚ ਹੀ ਲਾਂਚ ਕੀਤਾ।
ਹੋਰ ਵੀ ਕਿਸੇ ਕੰਪਨੀ ਕੋਲ ਇਹ ਹਿੱਸਾ ਨਹੀਂ ਹੈਗਾ। ਆਹ ਹਿੱਸਾ ਤੁਸੀਂ ਦਿਖਾ ਲਓ ਵੀਡੀਓ ਦੇ ਵਿੱਚ। ਤੇ ਜਿਹੜਾ ਮੇਰਾ ਦੇਖ, ਹਾਂ, ਪੂਰਾ ਤਕੜਾ ਹਿੱਸਾ ਗਾ,
ਮੈਂ ਕਹਿੰਦਾ ਆਹ ਸਿਸਟਮ ਵਾਕਈ ਆਪਾਂ ਕਦੇ ਦੇਖਿਆ ਹੀ ਨਹੀਂਗਾ। ਹਾਂ, ਵੀ ਇਹਦੇ ਨਾ ਕੋਈ ਕ੍ਰਾਸ ਦਿਸਦਾ, ਕੁਛ ਨਹੀਂ, ਪੂਰਾ ਸੀਲ ਆ।
ਕੁਛ ਨਹੀਂ ਹੈ, ਸਾਰਾ ਵਿੱਚ। ਹਾਂ, ਬਾਕੀ ਸਾਫਟ ਆ ਜਿਹੜੀ ਉਹ ਆਪਣੀ ਫੋਰ ਬਾਈ ਫੋਰ ਵਾਲੀ, ਉਹ ਵੀ ਵਿੱਚ ਦੇਤੀ ਜਮਾ ਚੈਂਬਰ ਦੇ, ਤੇ ਉਹ ਵੀ ਅੰਦਰ ਐ ਜਮਾ, ਕਿਸੇ ਪਾਸੋਂ ਮੰਨ ਲਾ ਵੀ ਫੋਰ ਵੀਲ ਵਾਲਾ ਤਾਂ ਟੈਨਸ਼ਨ ਫ੍ਰੀ ਹੋ ਗਿਆ ਕੰਮ, ਵੀ ਆ ਐ ਹੋ ਜੂ ਉਹ ਹੋ ਜੂ ਵਾਲੀ ਤਾਂ ਗੱਲ ਹੀ ਖਤਮ ਕਰਤੀ ਕੰਪਨੀ ਨੇ।
ਹੂੰ, ਵੀ ਕਿਤੇ ਲੱਗਦੀ ਲੁੱਗਦੀ ਨਹੀਂ। ਹੂੰ, ਇੱਕ ਚੀਜ਼ ਯਾਰ, ਆਹ ਤਾਂ ਤੁਸੀਂ ਦੁੱਖ ਤੋੜਤੇ ਨਾ ਆਹ ਵਾਲੇ, ਬਹੁਤ ਟਾਈਮ ਦੇ ਨਾ ਆਹ ਚੀਜ਼ ਤਾਂ ਭਾਲਦੇ ਸੀ ਨਾ ਯਾਰ।
ਇੱਕ ਹੋਰ ਤੈਨੂੰ ਗੱਲ ਦੱਸ ਦਾਂਗਾ ਦੂਜਾ ਵੀਰੇ, ਇੱਕ ਨਾ ਜਿਹੜੇ ਦੇ ਆਪਾਂ ਲੀਵਰ ਦੇ ਵਿੱਚ ਉਹਨੇ ਆਹ ਤਾਂ ਲੀਵਰ ਆਪਾਂ ਇੱਕ ਵਾਰੀ ਪਾਤਾ, ਪਹਿਲਾ ਪਾਤਾ, ਦੂਜਾ ਪਾਤਾ, ਹਾਈ ਪਾਤਾ, ਲੋ ਪਾਤਾ ਜਾਂ ਮੀਡੀਅਮ ਪਾਤਾ, ਉਹਨੂੰ ਆਪਾਂ ਵਾਰ-ਵਾਰ ਬਦਲਣਾ ਹੁੰਦਾ।
ਹਾਂ ਹਾਂ ਹਾਂ, ਹਾਂਜੀ।
ਉਹ ਲੀਵਰ ਦੇ ਕਿੱਡੀ ਉੱਚਾ ਲਾਤਾ,
ਇਹ ਤਾਂ ਰੈਲਾ ਤਾਂ ਹੀ ਹੈ ਨਾ ਇਹ ਭਾਵੇਂ।
ਤਾਈਓ ਤਾਈਓ ਰੈਲਾ ਵਾਲਾ ਉੱਚਾ ਕਰਕੇ ਆ। ਬਾਕੀ ਇੱਕ ਐ ਆ ਵੀ ਤੈਨੂੰ ਐ ਨਹੀਂ ਹੈਗਾ ਵੀ ਦੇਖੋ ਕਿੰਨਾ ਜਿਹੜਾ ਮਰਜ਼ੀ ਗੇਅਰ ਖੜੇ ਦਾ ਜਿਵੇਂ ਮਰਜ਼ੀ ਚੱਲਦੇ ਤੇ ਇਦੋਂ ਵੀ ਰੈਲੇ ਪੈਂਦੇ ਆ ਕਾਰਾਂ ਵਾਂਗੂ।
ਹਾਂ ਹਾਂ, ਜਿਹੜਾ ਮਰਜ਼ੀ ਗੇਅਰ ਭਾਵੇਂ। ਹੂੰ, ਭਾਵੇਂ ਉਂਗਲ।
ਕਾਰ ਗੇਅਰ ਸ਼ਿਫਟਿੰਗ ਦਾ ਆਪਣੇ ਪਹਿਲਾਂ ਜਿਹੜਾ ਵਰਲਡ ਮੈਕਸ ਸੀਗਾ, ਉਹਦੇ ਵਿੱਚ ਤੁਸੀਂ ਦੇਖਿਆ ਹੀ ਆ, ਚਲਾਇਆ ਹੀ ਆਮ ਸਾਰੇ ਜ਼ਿਮੀਂਦਾਰ ਭਰਾਵਾਂ ਨੇ, ਉਹਦੇ ਵਿੱਚ ਵੀ ਨਹੀਂ ਇਹਨਾਂ ਨੇ ਗੇਅਰ ਗੂਰ ਵਾਲਾ ਤਾਂ ਕੰਮ ਰੱਖਿਆ।
ਹੂੰ ਹੂੰ,
ਉਸ ਤੋਂ ਬਾਅਦ ਦੇ ਵਿੱਚ ਹਾਂਜੀ ਹਾਂ, ਇੱਧਰਲੇ ਪਾਸੋਂ ਇੱਥੋਂ ਕਰ ਲੈਂਦੇ ਆਪਾਂ ਸ਼ੁਰੂ।
ਬਾਹਲਾ ਯਾਰ ਸਿਸਟਮ ਘੈਂਟ। ਹੂੰ ਹੂੰ, ਇਹ ਸਿਲੰਡਰ ਕਿੰਨੇ ਹੋਊਗਾ ਵੀਰੇ?
ਹਾਂ, ਇਹ ਸਿਲੰਡਰ ਤਿੰਨ ਆ ਵੀਰੇ, ਤਿੰਨ ਸਿਲੰਡਰ, ਸੰਤਾਲੀ ਹਾਰਸ ਪਾਵਰ, ਕਾਪੀ ਦੇ ਉੱਤੇ ਸੰਤਾਲੀ ਹਾਰਸ ਪਾਵਰ ਇਹਦਾ ਆਪਾਂ ਲਿਖ ਕੇ ਦੇਵਾਂਗੇ।
ਤਿੰਨ ਸਿਲੰਡਰ। ਵੈਰੀ ਗੁੱਡ। ਇਹ ਬੜਾ ਝੰਜਟ ਰਹਿੰਦਾ ਨਾ, ਇਹਦੇ ਕਾਪੀ ਤੇ ਸੰਤਾਲੀ ਹੀ ਹੋਊਗਾ ਤੇ ਫੋਰ ਬਾਏ ਫੋਰ ਆ।
ਹਾਂ, ਨਾ ਨਾ ਨਾ, ਉਹ ਕੋਈ ਨਹੀਂ ਹੈਗੀ ਗੱਲ, ਸੰਤਾਲੀ ਹੀ ਆਊਗਾ, ਸੰਤਾਲੀ ਹਾਰਸ ਪਾਵਰ। ਹਾਂਜੀ ਹਾਂ, ਫੋਰ ਬਾਏ ਫੋਰ ਦੇ ਵਿੱਚ ਤੇ ਪੂਰਾ ਮੰਨ ਕੇ ਚੱਲੋ ਵੀ ਕਿਸੇ ਗੱਲੋਂ ਹੁਣ ਉਹ ਦੇਰ ਆਏ ਦਰੁਸਤ ਵਾਲੇ ਵਾਂਗੂ ਹੁਣ ਤਾਂ ਸਿਰਾ ਕਰਾਤਾ ਕੰਪਨੀ ਨੇ।
ਠੀਕ ਆ ਬਈ। ਇਹ ਥੋੜਾ ਜਿਹਾ ਨਾ, ਚਲੋ ਇਹ ਗੱਲ ਤੁਸੀਂ ਵੀ ਮੰਨਦੇ ਹੋ ਵੀ ਥੋੜਾ ਰਹਿ ਗਿਆ ਸੀ ਪਿੱਛੇ, ਕਿਉਂਕਿ ਸੱਠ ਤੋਂ ਬਾਅਦ ਥੋੜਾ ਰਹਿ ਗਿਆ ਸੀ।
ਟਾਈਮ ਲਾਉਂਦੀ ਆ, ਪਿੱਛੇ ਰਹਿ ਗਿਆ ਸੀ, ਪਿੱਛੇ ਸੀਗਾ, ਰਹਿ ਗਿਆ ਸੀ ਪਿੱਛੇ। ਕਾਰਨ ਕੀ ਸੀਗਾ ਨਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਜਦੋਂ ਜਦੋਂ ਨਾ ਕੰਪਨੀ ਦਾ ਮੰਨ ਲਿਆ ਇੱਕ ਮਾਡਲ ਵਿਕਦਾ ਹੋਵੇ ਨਾ, ਕੰਪਨੀ ਦਾ ਵੀ ਵਿਕਦਾ ਸਾਡਾ, ਸਾਡਾ ਚੱਲੀ ਜਾਂਦਾ, ਸਾਡਾ ਚੱਲੀ ਜਾਂਦਾ, ਸਾਡਾ ਚੱਲੀ ਜਾਂਦਾ, ਉਹ ਆਹੀ ਚੱਕਰ ਦੇ ਵਿੱਚ ਕੰਪਨੀ ਟੇਕ ਕੇ ਬੈਠੇ ਨੇ।
ਹਾਂ, ਹੂੰ, ਚੱਲੀ ਜਾਂਦਾ ਕੰਮ ਹੁਣ। ਹਾਂ, ਹੂੰ ਹੂੰ, ਵੀ ਜ਼ਿਮੀਂਦਾਰ।
ਹੁਣ ਜਦੋਂ ਮੰਨ ਕੇ ਚੱਲ, ਹਾਂ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਥੋੜ੍ਹਾ ਟਾਈਮ ਰੁਕ ਜਾ, ਤਕਰੀਬਨ ਬਸ ਆਹ ਪੱਚੀ ਪੱਚੀ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕਰਨੇ ਆ ਕੰਪਨੀ ਨੇ,
ਹੂੰ ਹੂੰ, ਪੌੜੀ ਤੇ ਜਿਹੜਾ ਤੁਸੀਂ ਪੈਰ ਧਰਿਆ ਹੁਣ ਪਾਓਗੇ ਅੱਗ ਤੁਸੀਂ, ਟਲਦੇ ਨਹੀਂ ਤੁਸੀਂ ਹੈਂ।
ਉਹ ਸਿਰੇ ਤੱਕ ਜਾਊ ਜਾਊਗੀ, ਹੁਣ ਜਾਂਦੇ ਆ, ਹੁਣ ਤਾਂ ਜਾਵਾਂਗੇ ਸਿਰੇ ਤੱਕ।
ਹਾਂ,
ਹਾਂਜੀ, ਉਸ ਤੋਂ ਬਾਅਦ ਇਹ ਪ੍ਰੋ ਮੈਕਸ ਸੀਰੀਜ਼ ਆ ਵੀਰੇ, ਠੀਕ ਹੈ ਜੀ।
ਹੂੰ,
ਮੂਹਰੋਂ ਇਹਦੀ ਲੁੱਕ ਦੇ ਵਿੱਚ Farmtrac ਦਾ ਸਟਿੱਕਰ ਲਾਤਾ ਤੇ ਉਸ ਹਾਂ ਪੂਰਾ ਐਨ ਘੈਂਟ ਬਣਾਤਾ।
ਆਹ ਹੀ ਚਾਹੀਦਾ ਸੀ। ਇਹਦੀ ਸ਼ੋ ਮਾੜੀ ਚੱਕ ਲਾਂ।
ਮੂਹਰੇ ਇਹਦੇ ਹਾਂ ਅੱਸੀ ਕਿੱਲੋ ਦਾ ਵੀਰੇ ਇਹਦੇ ਮੂਹਰੇ ਆਪਣਾ ਜਿਹੜਾ ਬੰਪਰ ਵੇਟ ਲੱਗਿਆ ਹੋਇਆ ਹੈਗਾ, ਚੁੱਲ੍ਹਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਅੱਸੀ ਕਿੱਲੋ ਦਾ ਲੱਗਿਆ ਹੋਇਆ।
ਹੂੰ, ਵੇਟ। ਹੂੰ,
ਤੇ ਬਾਕੀ ਜੇ ਕੋਈ ਹੋਰ ਲਾਉਣਾ ਤਾਂ ਇਹਦੇ ਉੱਤੇ ਮਤਲਬ ਟੰਗ ਪਲੇਟਾਂ ਟੰਗੀਆਂ ਜਾਣਗੀਆਂ।
ਪਲੇਟਾਂ। ਹਾਂ,
ਤੇ ਹਾਂ ਉਸ ਤੋਂ ਬਾਅਦ ਵਿੱਚ ਵੀਰੇ
ਇੰਜਨ ਦਿਖਾ ਦਈਏ ਆਪਾਂ ਇਹਦਾ।
ਹਾਂਜੀ ਹਾਂ,
ਹਾਂ, ਬੱਲੇ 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 ਬੱਲੇ। ਲਓ ਜੀ।
ਤੇ ਉਸ ਤੋਂ ਬਾਅਦ ਜਿਹੜਾ ਇਹਦਾ ਏਅਰ ਕਲੀਨਰ ਆ, ਇਹ ਹੈਗਾ ਉਹੀ ਕੰਪਨੀ ਦਾ, ਫੀਟ ਗਾਰਡ ਦਾ ਹੀ ਆ, ਜਿਹੜਾ ਆਪਣਾ ਪਹਿਲਾਂ ਆਉਂਦਾ ਹੁੰਦਾ ਸੀ ਉਹੀ ਆ।
ਹੂੰ, ਫੀਡ ਕਰਦਾ। ਹੂੰ,
ਇਹਦੇ ਵਿੱਚ ਫਿਲਟਰ ਸਿਰਫ ਇੱਕ ਹੀ ਆਉਂਦਾ ਹੁਣ।
ਓਕੇ।
ਜਿਵੇਂ ਉਹਦੇ ਵਿੱਚ ਕੀ ਹੁੰਦਾ ਸੀ, ਉਹ ਪਹਿਲਾਂ ਇੱਕ ਅੰਦਰਲਾ ਫਿਲਟਰ ਹੁੰਦਾ ਸੀ, ਇੱਕ ਬਾਹਰਲਾ, ਉਹ ਦੋ ਫਿਲਟਰ ਸਾਫ਼ ਕਰਨੇ ਪੈਂਦੇ ਸੀ।
ਹੂੰ, ਉਹ ਥੋੜਾ ਚੇਂਜ ਕਰਤਾ।
ਹਾਂ, ਉਹ ਇੱਕ ਹੀ ਕਰਤਾ, ਉਹ ਇੱਕ ਹੀ ਕਰਤਾ ਫਿਲਟਰ।
ਆ ਵੀ ਤੁਹਾਡਾ ਹੋਰ ਕਿਸੇ ਨੂੰ ਨਹੀਂ ਆਉਂਦਾ,
ਨਹੀਂ ਆਉਂਦਾ ਫੀਟ ਗਾਰਡ ਕੰਪਨੀ ਦਾ ਏਅਰ ਕਲੀਨਰ ਕਿਸੇ ਕੰਪਨੀ ਨੂੰ, ਕਿਸੇ ਟਰੈਕਟਰ ਦੇ ਵਿੱਚ ਨਹੀਂ ਆਉਂਦਾ।
ਕਿਸੇ ਟਰੈਕਟਰ ਨੂੰ ਨਹੀਂ। ਹਾਂ, ਇਹ ਵੀ ਸਿਫਤ ਤੁਹਾਡੀ ਨਾ ਬਣਦੀ ਹੈ ਯਾਰ,
ਹੂੰ, ਇਹ ਵੀ ਸਿਫਤ ਆ ਪੂਰੀ। ਹਾਂਜੀ ਹਾਂ, ਜਿਹੜੇ ਕੰਪਨੀ ਨਾ ਜਿਹੜੀਆਂ ਚੀਜ਼ਾਂ ਪੇਂਟ ਕਰਾ ਲੈਂਦੀ ਆ ਵੀ ਵੀ ਹਾਂ, ਉਹ ਨਹੀਂ, ਉਹ ਦੂਸਰੇ ਕੰਪਨੀ ਪਾਸੇ ਨਹੀਂ ਜਾਂਦੀਆਂ।
ਆਪਦੇ ਨਾਂ ਤੇ ਰਜਿਸਟਰਡ। ਹੂੰ, ਆਹ ਤੇ ਆ ਤੁਸੀਂ ਸਿਰਾ ਕਰ।
ਹੂੰ, ਉਸ ਤੋਂ ਬਾਅਦ ਵਿੱਚ ਜਿਹੜਾ ਇਹਦਾ ਮੰਨ ਲਓ ਪਾਵਰ ਸਟੀਅਰਿੰਗ ਦਾ ਜੈਕ ਸੀਗਾ, ਉਹਦਾ ਬੈਲੈਂਸ ਹੋ ਗਿਆ ਦੋਨੇ ਪਾਸੇ ਵਾਲਾ।
ਹੂੰ
ਜਿਹੜੇ ਪੰਪ ਆ, ਪੰਪ ਆਪਣੇ ਅਲੱਗ-ਅਲੱਗ ਕਰਤੇ ਕੰਪਨੀ ਨੇ।
ਹੂੰ
ਪਹਿਲਾਂ ਆਪਣੇ ਨਾ ਦੋਨੇ ਇਕੱਠੇ ਆਉਂਦੇ ਹੁੰਦੇ ਸੀਗੇ ਇਹ ਤੇ ਹਾਂ, ਇਹ ਅਲੱਗ ਕਰਤਾ, ਪਾਵਰ ਸਟੀਅਰਿੰਗ ਵਾਲਾ ਅਲੱਗ ਕਰਤਾ, ਲੈਫਟ ਵਾਲਾ ਅਲੱਗ ਕਰਤਾ।
ਹਾਂਜੀ, ਇੱਕ ਸਾਈਡ। ਵੈਰੀ ਗੁੱਡ।
ਇਹ ਚੀਜ਼ਾਂ ਦਾ ਫਰਕ ਪਤਾ। ਇਹ ਆਪਣਾ ਇਹਦਾ ਆਪਣਾ ਇਹ ਅਲਟਰਨੇਟਰ ਇਹ ਵੀ ਥੋੜ੍ਹਾ ਜਿਹਾ ਅੱਗੇ ਨੂੰ ਪਾਵਰ ਵਧਾਈ ਹੈ ਇਹਦੀ, ਵੱਡਾ ਕੀਤਾ ਗਾ, ਵੱਡਾ ਕੀਤਾ ਥੋੜ੍ਹਾ ਜਿਹਾ।
ਇਹਦਾ ਨਾ ਵੱਡਾ ਕਰਤਾ ਆ ਵੀ ਲਾਤੇ।
ਪ੍ਰੋਬਲਮ ਕਈ ਵਾਰੀ ਨਾ ਬੈਟਰੀ ਦੇ ਵਿੱਚ ਆਉਣ ਲੱਗ ਗਈ ਸੀ।
ਹੂੰ
ਹੀਟ ਗਾਰਡ ਲਾਤੇ। ਹੀਟ ਗਾਰਡ ਤਾਂ ਤਕਰੀਬਨ ਆਪਣੇ ਨੜਿਨਵੇਂ ਪਰਸੈਂਟ ਕੰਪਨੀ ਨੂੰ ਆਉਂਦੇ ਆ। ਇਹਦੇ ਵਿੱਚ ਕੀ ਕਰਤਾ ਨਾ, ਹੀਟ ਗਾਰਡ ਦੇ ਨਾਲ ਇੱਕ ਆਪਾਂ ਪਲੇਟ ਲਾਤੀ ਹੋਰ।
ਹੂੰ ਅੱਛਾ, ਪਿੱਛੇ ਜਮਾ ਹੀ ਨਹੀਂ।
ਇਹਦਾ ਕੀ ਆ, ਜਮਾ ਹੀ ਨਹੀਂ ਜਾਂਦਾ ਸੇਕ। ਇੱਥੋਂ ਮੰਨ ਕੇ ਚੱਲ ਵੀ ਇੱਥੋਂ ਹਵਾ ਆਈ, ਇਹਦੇ ਨਾਲ ਟਕਰਾਈ, ਇੱਥੋਂ ਆ ਕੇ ਪੁੱਛ ਇੱਥੇ ਇਹਦੇ ਵਿੱਚ ਵੱਜ ਕੇ ਹਵਾ ਪਾਸੇ, ਇੱਕ ਪਰਸੈਂਟ ਵੀ ਨਹੀਂ ਪੈਰਾਂ ਤੱਕ ਗਰਮੈਸ਼ ਜਾਂਦੀ।
ਹੂੰ ਹੂੰ ਵੀ ਇੱਕ ਪਰਸੈਂਟ ਵੀ ਨਹੀਂ ਪੈਰਾਂ ਤੱਕ ਕੁਛ ਦਾਣਾ।
ਇੱਕ ਨਾ ਮੰਨ ਲਾ ਇਹ ਹੋ ਗਿਆ ਚੀਜ਼ਾਂ, ਉਹ ਤੋਂ ਬਾਅਦ ਟੂਲ ਇਹਦਾ ਇੱਥੇ ਸਾਈਡ ਤੇ ਕਰਤਾ ਇਹਨਾਂ ਨੇ।
ਹੂੰ
ਟੂਲ ਪਹਿਲਾਂ ਆਪਣਾ ਪਿੱਛੇ ਆਉਂਦਾ ਸੀ, ਉੱਥੇ ਬੈਠਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਉਹਦੇ ਕਰਕੇ ਟੂਲ ਵੀ ਆਪਾਂ ਕੰਪਨੀ ਨੇ ਸਾਈਡ ਤੇ ਕਰਕੇ।
ਹੂੰ ਟੈਂਕੀ ਦੀ ਪਲਾਸਟਿਕ ਕਰਤੀ।
ਹਾਂ, ਟੈਂਕੀ ਇਹਦੀ ਪਲਾਸਟਿਕ ਦੀ ਕਰਤੀ ਤੇ ਨਾ ਅੰਦਰੋਂ ਹੈ ਤਾਂ ਲੋਹੇ ਦੀ ਆ।
ਇਹ ਨਹੀਂ, ਅੱਛਾ, ਅੰਦਰੋਂ ਲੋਹੇ ਦੀ, ਕਵਰ ਇੱਧਰ ਲਾਤਾ।
ਆਹ ਉੱਪਰੋਂ ਕਵਰ ਲਾਤਾ, ਮੂਹਰੋਂ ਕਵਰ ਕਵਰ ਲਾ ਕੇ ਪਲਾਸਟਿਕ ਦਾ ਕਵਰ ਲਾਤਾ, ਹੈ ਲੋਹੇ ਦੀ ਆ।
ਹਾਂ
ਉਸ ਤੋਂ ਬਾਅਦ ਵਿੱਚ ਜਿਹੜਾ ਆਪਣਾ ਇਹਦਾ ਆਹ ਦੇਖੋ ਇੱਧਰ ਕਿੱਡਾ ਘੈਂਟ ਕਰਤਾ, ਪਲੇਟਫਾਰਮ ਪੂਰਾ ਵਧੀਆ ਬਣਾਤਾ।
ਹਾਂ, ਪਲੇਟਫਾਰਮ। ਹਾਂ ਯਾਰ, ਆਹ ਕੀ ਆ ਵੀਰੇ? ਆਹ ਢਿੰਡਰੀ ਜੀ ਕਾਹਤੋਂ ਉੱਚੀ ਆ?
ਇਹ ਢੂੰਡਰੀ ਜੀ ਨਾ, ਇਹਦੇ ਵਿੱਚ ਕੀ ਆ, ਜਿਵੇਂ ਮੰਨ ਕੇ ਚੱਲੋ ਵੀ ਟਰੈਕਟਰ ਦਾ ਬੈਲੈਂਸ ਦੇ ਵਿੱਚ ਖੜਾ ਗਾ ਜਾਂ ਮੂਹਰੋਂ ਉੱਠ ਕੇ ਚੱਲਦਾ, ਇਹਦੇ ਵਿੱਚ ਨਾ ਜਿਹੜਾ ਗੇਅਰ ਦਾ ਤੇਲ ਆ, ਗੇਅਰ ਦਾ ਤੇਲ ਇਹਦੇ ਵਿੱਚੋਂ ਇੱਥੋਂ ਦੀ ਹੋ ਕੇ ਸਪਰੇਅ ਹੁੰਦਾ ਸਾਰੇ ਦੇ ਉੱਤੇ।
ਹਾਂ ਹੂੰ
ਇਹ ਨਹੀਂ ਹੈਗਾ ਵੀ ਟਰੈਕਟਰ ਐ ਮੂਹਰੋਂ ਉੱਠ ਕੇ ਚੱਲ ਰਿਹਾ ਤਾਂ ਮੰਨ ਕੇ ਚੱਲੋ ਵੀ ਤੇਲ ਪਿੱਛੇ ਚਲਾ ਗਿਆ, ਮੂਹਰਲੀਆਂ ਗਰਾਰੀਆਂ ਨੂੰ ਤੇਲ ਹੀ ਨਹੀਂ ਲੱਗੂਗਾ।
ਅੱਛਾ, ਤੇ ਤੇਲ ਪਿੱਛੇ ਚੱਲ ਜੂ। ਹੂੰ
ਉਹਦੇ ਨਾਲ ਇਹ ਸਾਰੇ ਟਰੈਕਟਰ ਦੇ ਉੱਤੇ ਤੇਲ ਜਾਊਗਾ, ਇੰਜਣ ਇਹਦੇ ਗੇਅਰ ਦੇ ਵਿੱਚ, ਹਾਂ, ਪੂਰੇ ਗੇਅਰ ਦੇ ਵਿੱਚ ਸਾਰੇ ਦੇ ਵਿੱਚ ਤੇਲ ਘੁੰਮੂਗਾ, ਉੱਪਰੋਂ ਸਪਰੇਅ ਹੁੰਦੀ ਆ।
ਸੇਫਟੀ ਹੋ। ਹੂੰ ਵੈਰੀ ਗੁੱਡ।
ਐਵੇਂ ਇਹਦੇ ਇਹਨਾਂ ਨੇ ਮਗਲੇ ਹਿੱਸੇ ਤੇ ਕਰਤਾ ਈ ਪੀ ਰਿਡਕਸ਼ਨ ਦੇ ਉੱਤੇ।
ਆ ਜਾ ਵੀ ਪਿੱਛੇ।
ਵੈਸੇ ਤਾਂ ਇਹਦਾ ਮਗਰੋਂ ਡੁੱਬਿਆ ਹੋਇਆ ਹਿੱਸਾ ਰਿਹਾ ਹੈਗਾ ਸਾਰਾ ਤੇਲ ਦੇ ਵਿੱਚ, ਤੇ ਉਵੇਂ ਹੀ ਇਹਦੇ ਮਗਲੋਂ ਹਿੱਸੇ ਦੇ ਵਿੱਚ ਸਾਰੇ ਦੇ ਵਿੱਚ ਕਰਤਾ।
ਹੂੰ
ਆਹ ਇੱਥੋਂ ਲਾਤਾ ਪਾਈਪਾਂ, ਇਹਦੇ ਹਿੱਸੇ ਦੇ ਉੱਪਰ ਸਪਰੇਅ ਹੁੰਦੀ ਹੈਗੀ, ਸਾਰੇ ਦੇ ਉੱਤੇ ਇਹਦੇ ਸਪਰੇਅ ਹੁੰਦੀ ਹੈਗੀ।
ਹੂੰ
ਮੰਨ ਕੇ ਚੱਲੋ ਵੀ ਐ ਨਹੀਂ, ਨਾ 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 ਉਵੇਂ ਵਾਲੀ ਤਾਂ ਹੁਣ ਨਾ।
ਵੀ ਟਰੈਕਟਰ ਹੁਣ ਕਿਤੋਂ ਵੀ ਸੁੱਕਾ ਨਹੀਂ ਚੱਲੂ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਵੈਸੇ ਮੈਂ ਆਪਾਂ ਪਹਿਲਾਂ ਵੀ ਹਰੇਕ ਵੀਡੀਓ ਦੇ ਵਿੱਚ ਕਹਿਣਾ ਨੇ ਵੀ ਹੁਣ ਕੰਪਨੀ ਨਹੀਂ ਕਸਰਾਂ ਕੁਸਰਾਂ ਵਾਲਾ ਦਾ ਕੰਮ ਹੁਣ ਖਤਮ ਆ।
ਹੂੰ ਹੂੰ ਉਹ ਤਾਂ
ਇਹਦੇ ਵਿੱਚ ਹੁਣ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਵੀਡੀਓ ਬਣਾਉਣ ਤੋਂ ਵੀ ਵੀ ਯਾਰ ਵੀ ਕੋਈ ਇਹਦੇ ਵਿੱਚ ਛੱਡੇ ਨਹੀਂ ਵੀ ਜਿਹੜਾ ਫੀਚਰ ਇਹਦੇ ਵਿੱਚ ਨਾ ਪਾਇਆ ਹੋਵੇ।
ਹੂੰ ਨਾ ਪਾਇਆ ਹੋਵੇ।
ਹਾਂ, ਉਸ ਤੋਂ ਬਾਅਦ ਵਿੱਚ ਅੱਗੇ ਥ੍ਰੀ ਸਪੀਡ ਦੀ ਸਾਨੂੰ ਬਹੁਤ ਦਿੱਕਤ ਆਉਂਦੀ ਸੀ ਵੀ ਇਹ ਜੀ ਐਂ ਕਰਤਾ, ਤੁਸੀਂ ਇਹਨੂੰ ਟੀ ਟਵੰਟੀ ਲਾਤਾ, ਆਹ ਹੁਣ ਉੱਪਰ ਹੀ ਹੋ ਜਾਂਦਾ ਇਹਨੂੰ।
ਹੂੰ ਉੱਤੇ ਚੱਲ ਜਾ ਜਮੀ ਤੂੰ।
ਤੇ ਆਹ ਦੇਖ ਲੈ ਇੱਧਰ ਥ੍ਰੀ ਸਪੀਡ ਇਹਦੇ ਵਿੱਚ ਗੇਅਰ ਲਾਤਾ।
ਹੂੰ ਯਾਰ, ਆ ਵੀ ਤਾਂ ਤੁਸੀਂ ਦੁੱਖ ਤੋੜਦੇ ਤੇ ਤੁਸੀਂ ਲੀਵਰ ਆ ਲਾਤੇ ਨਾ।
ਹਾਂ, ਲੀਵਰ ਮੈਂ ਉਦੋਂ ਵੀ ਤੈਨੂੰ ਉਹ ਆਪਾਂ ਵਰਲਡ ਮੈਕਸ ਤੇ ਵੀ ਗੱਲ ਕਰੀ ਸੀ ਵੀ ਜਿਹੜਾ ਟਰੈਕਟਰ ਤਾਂ ਵਿਕਦਾ ਵਿਕਦਾ, ਪਰ ਸਾਡਾ ਸਪੇਅਰ ਪਾਰਟ ਬਹੁਤ ਵਿਕਦਾ, ਸਪੇਅਰ ਪਾਰਟ ਬਹੁਤ ਜ਼ਿਆਦਾ ਵਿਕਦਾ, ਉਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਫਰਕ ਆ।
ਹਾਂ, ਇਹ ਅੱਡ ਬਹੁਤ ਦੇਖੀ।
ਹੁਣ ਜਿਵੇਂ ਇਹਦੇ ਵਿੱਚ ਆਹ ਦੇਖ ਲੈ ਇੱਧਰ, ਇੱਕ ਗੱਲ ਹੋਰ ਸੁਣ ਲੈ, ਹੁਣ ਜਿਵੇਂ ਬੈਠਾ ਵੀਰਾ, ਠੀਕ ਹੈ, ਸੁੱਖ ਨਾਲ ਵਧੀਆ ਮਤਲਬ ਤੰਦਰੁਸਤ ਆ ਇਹ, ਤੇ ਐ ਨਹੀਂ ਹੈਗਾ ਵੀ ਕੰਫਰਟੇਬਲ ਬੈਠਾ ਪੂਰਾ, ਐ ਨਹੀਂ ਹੈਗਾ ਵੀ ਯਾਰ ਮੈਂ ਨਾ ਔਖਾ ਜਿਹਾ ਬੈਠਾ ਜਾਂ ਮੈਂ ਟਾਇਟ ਜਿਹਾ ਬੈਠਾ।
ਹੂੰ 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 ਟਾਈਟ ਆ ਭਾਰਾ। ਹਾਂ ਹਾਂ, ਟਾਈਟ ਟਾਈਟ ਜਿਹਾ ਵੀ ਨਾ। ਹਾਂ
ਕਲੱਚ ਕਲੂਚ ਲੈ ਦੇਖ ਲੈ, ਲੈ ਸਾਰੇ ਇੱਕ ਕੱਲਾ ਗੇਅਰ ਨਹੀਂ ਇਹਨਾਂ ਵੀ ਰੈਲਾ ਕਰਿਆ ਆਪਾਂ, ਕੱਲਾ ਗੇਅਰ ਵੀ ਰੈਲੇ ਕਰਤੇ, ਸਾਰਾ ਟਰੈਕਟਰ ਦਾ ਹੀ ਰੈਲਾ।
ਹੂੰ ਸਾਰਾ ਕੁਝ ਹੀ।
ਫੋਰ ਆਹ ਫੋਰ ਵੀਲ ਦਾ ਗੇਅਰ ਲੈ, ਨਹੀਂ ਆਮ ਫੋਰ ਵੀਲ ਦਾ ਗੇਅਰ ਹੀ ਨਹੀਂ ਪੈਂਦਾ।
ਹੂੰ
ਲੈ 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 ਮੈਨੂੰ ਉਹੀ ਦੱਸਦਾ।
ਨਹੀਂ ਪੈਂਦਾ, ਅੜ ਜਾਂਦਾ। ਵੈਰੀ ਗੁੱਡ।
ਉਸ ਤੋਂ ਬਾਅਦ ਵਿੱਚ ਇਹਦੀ ਪੀਟੀਓ, ਹੁਣ ਇੱਕ ਕੀ ਹੁੰਦਾ ਹੈਗਾ ਟਰੈਕਟਰ ਦੇ ਵਿੱਚ ਇੱਕ ਫੀਚਰ ਦੇਤਾ, ਦੋ ਤਿੰਨ ਚੀਜ਼ਾਂ ਵਿੱਚੋਂ ਰੱਖ ਲਈਆਂ ਵੀ ਅਗ ਵੀ ਅਗਲੇ ਦੇ ਵਿੱਚ ਆਹ ਦੇਵਾਂਗੇ।
ਹੂੰ। ਮਾਈਨਸ ਕਰਤੀਆਂ। ਹਾਂ,
ਇਹ ਕੰਪਨੀਆਂ ਨੇ ਵੀ ਜਿਹੜਾ ਦੇਣਾ ਉਹਨੂੰ ਟਾਈਮ ਤਾਂ ਟਾਈਮ ਤਾਂ ਜ਼ਰੂਰ ਲਾ ਲਾਂਗੇ ਬਣਾਉਣ ਨੂੰ, ਪਰ ਐਂ ਟਿਚਣ ਕਰਕੇ ਕੱਢਾਂਗੇ ਪੂਰਾ ਓਕੇ ਕਰਕੇ ਕੋਕਾ ਪੀਸ ਬਣਾ ਕੇ।
ਟਿੰਜ ਦੋ। ਹਾਂ, ਮੈਂ ਕਹਿੰਦਾ ਤੁਸੀਂ ਤਾਂ, ਹਾਂ, ਗੇਅਰਾਂ 'ਚ ਵੀ ਤੇ ਪੰਜ ਸੌ ਚਾਲੀ।
ਗੇਅਰਾਂ 'ਚ ਪੀਟੀਓ ਪੰਜ ਸੌ ਚਾਲੀ, ਪੰਜ ਸੌ ਚਾਲੀ ਵੀ ਰਿਵਰਸ 'ਚ ਰਿਵਰਸ ਪਹਿਲਾ ਦੂਜਾ ਤੀਜਾ ਗੇਅਰ, ਜਿਵੇਂ ਮੰਨ ਕੇ ਚੱਲੋ ਹਨਾ ਆਪਣੇ ਕਈ ਵਾਰੀ ਘਰੇ ਆਪਣੇ ਕੋਈ ਡੀਜੇ ਡੂਜੇ ਦਾ ਪ੍ਰੋਗਰਾਮ ਹੁੰਦਾ, ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਆਪਾਂ ਜਿਹੜੇ ਊਂ ਤਾਂ ਚੱਕਰ ਇਹਦੇ ਮੈਚ ਕਰੇ ਹੁੰਦੇ ਆ ਪੰਜ ਸੌ ਚਾਲੀ ਚੱਕਰ ਨਾਲ, ਤੇ ਵੀ ਅਠਾਰਾਂ ਸੌ ਰੇਸ ਤੇ ਕਰਕੇ ਪੰਜਾਹ ਤੇ ਕਰਕੇ ਸਾਢੇ ਅਠਾਰਾਂ ਸੌ ਚੱਕਰ ਤੇ ਕਰਕੇ ਆਪਣਾ ਚਲਾਇਆ ਹੁੰਦਾ।
ਹੂੰ ਹੂੰ ਹੂੰ। ਹਾਂਜੀ ਵੀਰੇ। ਹੂੰ ਹੂੰ।
ਉਹਦੇ ਵਿੱਚ ਕਿਵੇਂ ਟਰੈਕਟਰ ਇਹਨੂੰ ਟਰੈਕਟਰ ਨੂੰ ਉਧਰੋਂ ਤੀਜੇ ਗੇਅਰ 'ਚ ਪਾ ਕੇ ਉਧਰੋਂ ਹਾਈ ਲੋ ਵਾਲਾ ਨਿਊਟਰਲ ਕਰਕੇ ਉਹਨੂੰ ਪੀਟੀਓ ਨੂੰ ਗੇਅਰਾਂ 'ਚ ਕਰ ਲਓ, ਉਨਾਹਠ ਗਿਆਰਾਂ ਵਾਂਗੂ, ਪੱਚੀ ਗਿਆਰਾਂ, ਪੈਂਤੀ ਗਿਆਰਾਂ ਵਾਂਗੂ ਨਾ ਗੇਅਰਾਂ 'ਚ ਚੱਲਦੀ ਆ।
ਉਹਦਾ ਨਜ਼ਾਰਾ ਹੀ ਬਹੁਤ ਆ। ਹਾਂ,
ਉਹ ਟਰੈਕਟਰ ਇੱਧਰੋਂ ਚੌਕ ਤੇ ਚੱਲੀ ਜਾਂਦਾ, ਉਹ ਤੋਂ ਲਾਈਟ ਪੂਰੀ ਕਰ ਦਿੰਦਾ, ਚੱਕਰ ਪਿੱਛੇ ਵੱਜ ਜਾਂਦਾ।
ਚੱਕਰ ਪਿੱਛੇ ਵੱਜ ਜਾਂਦੇ। ਇਹ ਗੱਲ ਤਾਂ ਅੱਜ ਹੀ ਨਾ ਵੀਰ ਨੇ ਜਨਰੇਟਰ ਤੇ ਲਾਉਣਾ ਸੀ, ਤੋਂ ਪੁੱਛਦਾ ਪਿਆ, ਆਹ ਬੜਾ ਸੌਖਾ ਯਾਰ।
ਹਾਂ, ਇਹ ਇਹ ਚੀਜ਼ ਦਾ ਬੜਾ ਜ਼ਿਆਦਾ ਸੁੱਖ ਹੋ ਗਿਆ।
ਹੂੰ।
ਉਸ ਤੋਂ ਬਾਅਦ ਵਿੱਚ ਹੋਰ ਆ ਦੇਖੋ ਤੁਸੀਂ ਇਹਨਾਂ ਦੇ ਵਿੱਚ ਫਰਕ ਪਾਤਾ ਮੀਟਰਾਂ ਮੂਟਰਾਂ ਦੇ ਵਿੱਚ, ਤੇ ਇੰਜਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਾਤਾ।
ਮੀਟਰਾਂ 'ਚ। ਹੂੰ। ਸਟੀਅਰਿੰਗ ਚੇਂਜ ਆ। ਹੂੰ।
ਸਟੀਅਰਿੰਗ ਦੇਖੋ ਨਿੱਕਾ ਜਿਹਾ ਕਰਤਾ, ਲੁੱਕ ਦਾ ਬਹੁਤ ਜ਼ਿਆਦਾ ਫਰਕ ਪਾਇਆ ਗਾ ਆਪਾਂ ਅੱਗੇ ਨਾਲੋਂ।
ਕੰਪਨੀ ਸਨੱਖ ਪੁਣੇ ਵੱਲ ਬਹੁਤ ਜ਼ਿਆਦਾ ਧਿਆਨ ਦਿੰਦੀ
ਬਾਹਲਾ ਜ਼ਿਆਦਾ ਧਿਆਨ ਦਿੰਦੀ ਹੈ ਜੀ, ਬਾਹਲਾ ਜ਼ਿਆਦਾ ਧਿਆਨ ਦਿੰਦੀ ਹੈ ਸਨੱਖ ਪੁਣੇ ਵੱਲ ਤਾਂ।
ਹਨਾ। ਹਾਂ ਬਈ, ਉਸ ਗੱਲੋਂ ਤਾਂ ਕੰਮ ਨਾ ਸਿਰਾ ਲਾ।
ਹਾਂ, ਤੇ ਸਤਾਈ ਸੌ ਸੱਠ ਸੀਸੀ ਦਾ ਇਹਦੇ ਵਿੱਚ ਹੈਗਾ ਇੰਜਣ, ਸੱਠ ਸੀਸੀ ਦਾ, ਸਤਾਈ ਸੌ ਸੱਠ ਸੀਸੀ ਇਹਦੀ ਕਾਪੀ ਤੇ ਲਿਖ ਕੇ ਆਊਗੀ, ਸੰਤਾਲੀ ਹਾਰਸ ਪਾਵਰ ਸੰਤ।
ਸਤਾਈ ਸੌ। ਓਕੇ, ਠੀਕ ਆ। ਹੂੰ।
ਹਾਂ, ਤੇ ਉਸ ਤੋਂ ਬਾਅਦ ਵਿੱਚ ਹੈਗਾ ਇੱਕ ਸੌ ਨੜਿਨਵੇਂ ਇਹਦਾ ਨਿਊਟਨ ਮੀਟਰ, ਜਿਹੜਾ ਆਪਾਂ ਬੈਕ ਆਫ ਪਾਵਰ ਕਹਿੰਦੇ ਆ, ਉਹ ਇੱਕ ਸੌ ਨੜਿਨਵੇਂ, ਸੱਠ ਪਚਵੰਜਾ ਦੀ ਦੋ ਸੌ ਪੈਂਹਠ ਆਉਂਦੀ ਆ, ਇੱਕ ਸੌ ਨੜਿਨਵੇਂ ਇਹਦੇ ਵਿੱਚ ਦਿੱਤੀ।
ਵੈਰੀ ਗੁੱਡ। ਬੱਲੇ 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 ਬੱਲੇ।
ਤੂੰ ਇਹ ਦੇਖ ਲੈ ਵੀ ਦੋ ਸੌ ਹੀ ਹੋ ਗਈ, ਇੱਕ ਸੌ ਨੜਿਨਵੇਂ ਦੋ ਸੌ ਹੀ ਹੋ ਗਈ।
ਇਹਨਾਂ ਗੱਲਾਂ ਤੇ ਤਾਂ ਮੰਗਦੇ ਪਏ ਸੀ।
ਇਹਨਾਂ ਗੱਲਾਂ ਤੋਂ ਤਾਂ ਮੰਗਦੇ ਸੀ ਸੰਤਾਲੀ ਸੰਤਾਲੀ ਸੰਤਾਲੀ, ਤਾਂ ਐਵੇਂ ਥੋੜ੍ਹੀ ਗੱਲਾਂ ਸੰਤਾਲੀ ਦੀਆਂ ਹੁੰਦੀਆਂ ਸੀਗੀਆਂ, ਆਹੀ ਗੱਲਾਂ ਕਰਕੇ ਸੰਤਾਲੀ ਦੀਆਂ ਗੱਲਾਂ ਹੁੰਦੀਆਂ ਸੀਗੀਆਂ। ਤੇ ਇਹਦਾ ਚੀਜ਼ਾਂ ਦਾ ਹੀ ਬਹੁਤ ਜ਼ਿਆਦਾ ਫਰਕ ਆ।
ਹਾਂਜੀ। ਹਾਂ।
ਹਾਂ, ਆਹੀ ਗੱਲਾਂ ਕਰਕੇ ਸੰਤਾਲੀ ਸੀਗਾ। ਹੁਣ ਹੈੱਡਲਾਈਟਾਂ ਸੀਗੀਆਂ ਇਹ ਪਹਿਲਾਂ, ਜੇ ਮੰਨ ਲਾ ਵੀ ਆਪਣੇ ਛੋਟੇ ਟਰੈਕਟਰਾਂ ਦੇ ਵਿੱਚ, ਛੋਟੇ ਮਾਡਲਾਂ ਦੇ ਵਿੱਚ ਛੋਟੀਆਂ ਆਉਂਦੀਆਂ ਸੀਗੀਆਂ, ਇਹ ਹੁਣ ਸੰਤਾਲੀ ਜੀ ਵੱਡੀਆਂ ਦਿੱਤੀਆਂ, ਸੱਠ ਪਚਵੰਜਾ ਵਾਲੀਆਂ ਦਿੱਤੀਆਂ, ਵੱਡੀਆਂ ਵੱਡੇ ਲੈਂਪ ਦੇ।
ਹੂੰ। ਸਹੀ ਗੱਲ ਹੈ ਵੀਰੇ। ਦੇਖਣ ਨੂੰ ਤਾਂ ਲੱਗਦਾ ਹੀ ਨਹੀਂ ਛੋਟਾ, ਦੇਖਣ ਨੂੰ ਤਾਂ।
ਹਾਂ, ਕਿਸੇ ਗੱਲੋਂ ਹੈ ਹੀ ਨਹੀਂ ਹੈਗਾ, ਕਮੀ ਵਾਲਾ ਤਾਂ ਕੰਮ ਹੀ ਨਹੀਂ ਰੱਖਿਆ ਹੋਇਆ।
ਹਾਂ। ਹੂੰ। ਇਹ ਟਾਇਰ ਸਾਈਜ਼ ਵੀਰੇ ਦਾ?
ਤੇ ਬਾਕੀ ਟਾਇਰ ਸਾਈਜ਼ ਇਹਦਾ ਵੀਰੇ ਹੈਗਾ ਚੌਦਾਂ ਦਾ, ਇਹਦੇ ਹੈਗਾ ਚੌਦਾਂ ਨੌ ਅਠਾਈ ਦੇ, ਤੇ ਇਹਦੇ ਮੂਹਰਲੇ ਹੈਗੇ ਆਪਣੇ ਦੂਜੇ ਅੱਠ ਤਿੰਨ ਵੀਹ ਦੇ, ਵੀਹ ਦੇ।
ਪਿਛਲੇ ਚੌਦਾਂ ਆ ਗਏ। ਹੂੰ। ਅੱਠ ਤਿੰਨ ਵੀਹ ਦੇ।
ਹਾਂ,
ਇਹ ਆਲੂਆਂ ਨੂੰ ਦੱਬੂ ਕਿੱਲੀ।
ਆਲੂਆਂ ਨੂੰ ਵੀਰੇ ਪੂਰਾ ਵਧੀਆ, ਆਲੂਆਂ ਨੂੰ ਪੂਰਾ ਵਧੀਆ ਚੱਲੂਗਾ
ਇਹ ਉਦਾਂ ਵੀ ਜੇ ਕਮਰਸ਼ੀਅਲ ਕੰਮ ਲੈਣਾ ਤਾਂ ਵੀ ਚੱਲੂ ਸਾਰੇ।
ਤਾਂ ਵੀ ਸਾਰੇ ਕੰਮਾਂ ਨੂੰ। ਉਸ ਤੋਂ ਬਾਅਦ ਵਿੱਚ ਆਪਣਾ ਡਿਸਟ੍ਰੀਬਿਊਟਰ ਇਹਦੇ ਡਬਲ ਆਉਂਦਾ ਗਾ।
ਹਾਂ ਯਾਰ, ਇਹ ਬੜਾ ਡਿਫਰੈਂਟ ਜਿਹਾ ਲਾਇਆ ਐਤਕੀ ਨਾ, ਆਪਾਂ ਉੱਤੇ ਜਾ ਕੇ ਚੱਲ ਵਿਖਾਉਣੇ ਵੀ ਆ।
ਹਾਂ, ਇਹਦੇ ਨਾਲ ਐਂ ਕਰਿਆ, ਹੁਣ ਮੈਂ ਤੁਹਾਨੂੰ ਗੱਲ ਹੋਰ ਦੱਸਦਾ, ਆ ਇਹਦੇ ਪਲੱਗ ਲਾਤਾ, ਇਹ ਤੋਂ ਡਬਲ ਕਰਨਾ ਡਬਲ ਕਰ ਲਓ, ਸਿੰਗਲ ਕਰਨਾ ਸਿੰਗਲ ਕਰ ਲਓ।
ਹੂੰ।
ਜਿਹੜੇ ਆ ਸਕਾਟ ਦੀਆਂ ਮੋਹਰਾਂ ਵਾਲੀ ਗੱਲ ਨਹੀਂ ਸੀ ਕਰਦਾ ਹੁੰਦਾ ਇੱਕ, ਆਹ ਹੈਗੀ ਆ ਸਕਾਟ ਦੀ ਮੋਹਰ, ਸਕਾਟ ਕੁਬੋਟਾ ਲਿਮਟਿਡ, ਇਹ ਆ ਸਕਾਟ ਦੀ ਮੋਹਰ, ਜਿਹੜਾ ਇੱਕ ਉਹ ਬਾਈ ਵੀਡੀਓ ਦੇ ਵਿੱਚ ਕਰਦਾ ਹੁੰਦਾ ਫਾਰਮ ਟਰੈਕ ਦੇ ਸਕਾਟ ਦੀਆਂ ਮੋਹਰਾਂ ਆ ਗਈਆਂ, ਉਹ ਆਹ ਨੇ ਸਕਾਟ ਦੀਆਂ ਮੋਹਰਾਂ।
ਓਕੇ। ਹੂੰ। ਸਕਾਟ। ਹੂੰ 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 ਹੂੰ।
ਪੀਟੀਓ ਵਾਲਾ ਕਲੱਚ ਇਹਦਾ ਹੱਥ ਤੇ ਦਿੱਤਾ, ਉਹ ਦੂਜਾ ਆਪਣਾ ਸਿੰਗਲ ਕਰਤਾ, ਪੀਟੀਓ ਵਾਲਾ ਕਲੱਚ ਹੱਥ ਤੇ ਦਿੱਤਾ। ਲੈਫਟ ਦੀ ਕਪੈਸਿਟੀ ਦੋ ਹਜ਼ਾਰ ਕਿਲੋ ਦੀ ਕਰਤੀ, ਲੈਂਕਾਂ ਦਾ ਫਰਕ ਪਾਤਾ, ਲੈਫਟ ਉੱਚੀ ਕਰਤੀ।
ਵੈਰੀ ਗੁੱਡ। ਬੱਲੇ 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 ਬੱਲੇ।
ਤੇ ਮਤਲਬ ਵੀ ਉਚਾਈ ਦੇ ਵਿੱਚ ਕਰਤੀ, ਦੋਨੇ ਪਾਸੇ ਸਟੇ ਬਾਰਾਂ ਜੈਕ ਦੇ ਤੇ।
ਹੂੰ, ਦੋਨੋਂ ਪਾਸਿਓਂ ਦੇ ਤੇ ਐਡਜਸਟ ਵਾਲੇ। ਹੂੰ
ਉਹ ਸੰਗਲਾਂ ਵਾਲਾ ਕੰਮ ਨਾ ਹੁਣ ਥੋੜਾ ਦੇਸੀ ਜਿਹਾ ਹੋ ਗਿਆ ਸੀ, ਸੰਗਲਾਂ ਵਾਲਾ ਕੰਮ ਸੀਗਾ ਜਿਹੜਾ ਹੁਣ ਦੋਨੇ ਪਾਸੇ ਜੈਕ, ਹਾਂ ਦੋਨੇ ਪਾਸੇ ਜੈਕ ਲੱਗ ਗਏ, ਉਹ ਚੀਜ਼ ਦਾ ਫਰਕ ਪੈ ਗਿਆ।
ਹੂੰ ਇਹ ਕਾਫੀ ਬੜੀ ਘੈਂਟ ਚੀਜ਼ ਆ ਵੀਰੇ, ਦੋਨੇ ਪਾਸੇ ਲਿੰਕਾਂ।
ਜਿਹੜੀ ਨਾ ਇਹਦੀ ਲਾਈਟ ਆਉਂਦੀ ਸੀਗੀ ਬੈਕ ਵਾਲੀ, ਉਹਦੇ ਵਿੱਚ ਵੀ ਥੋੜੀ ਦਿੱਕਤ ਆਉਂਦੀ ਸਾਨੂੰ, ਪਾਣੀ ਪੂਣੀ ਦਾ ਚੱਕਰ ਜਿਹਾ ਪੈ ਜਾਂਦਾ ਸੀ।
ਹੂੰ ਹੂੰ
ਹੁਣ ਇਹਦਾ ਉਹ ਵੀ ਇਹਦਾ ਇਹਨਾਂ ਨੇ ਦੂਰ ਕਰਤਾ।
ਹੂੰ ਉਹ ਵੀ ਉਹ ਵੀ ਚੱਕਦੇ ਫੱਟੇ।
ਹਾਂ
ਸੀਟ ਸੂਟ ਪੂਰੀ ਕੰਫਰਟੇਬਲ ਆ।
ਪੂਰਾ ਪੂਰਾ ਐਨ ਜੰਮ।
ਕਾਹਦਾ ਵੀਰੇ ਆਹ ਲੀਵਰ?
ਇਹਦਾ ਪੀਟੀ ਵਾਲਾ ਪੰਜ ਸੌ ਚਾਲੀ ਤੇ ਦੂਸਰਾ ਆਪਣਾ ਗੇਅਰਾਂ 'ਚ।
ਅੱਛਾ, ਗੇਅਰਾਂ ਚ। ਅੱਛਾ, ਇਹ ਲੀਵਰ ਆ।
ਹਾਂ ਇਹ ਲੀਵਰ ਇਹਨਾਂ ਨੇ ਪੀਟੀ ਵਾਲਾ ਦਿੱਤਾ, ਮੂਹਰੇ ਨੂੰ ਪੰਜ ਸੌ ਚਾਲੀ ਆ, ਮਗਰ ਨੂੰ ਗੇਅਰਾਂ ਦੇ ਵਿੱਚ ਆ, ਰਿਵਰਸ ਵੀ ਆ।
ਹਾਂ,
ਤੇ ਉਹ ਇਹਦਾ ਹੋ ਗਿਆ ਆਪਣਾ ਫੋਰ ਬਾਈ ਫੋਰ ਵਾਲਾ ਲੀਵਰ, ਜਿਹੜਾ ਆਹ ਛੋਟਾ ਜਿਹਾ ਦਿੱਤਾ ਉਰਲੇ ਪਾਸੇ ਟੀ ਵਾਲਾ ਲੀਵਰ, ਆਹ ਵਾਲਾ ਇਹ ਫੋਰ ਬਾਈ, ਇਹ ਬਾਈ ਫੋਰ ਬਾਈ ਫੋਰ ਵਾਲਾ ਹੋ ਗਿਆ।
ਹੂੰ ਲਿਫਟ ਵਾਲੇ ਲੀਵਰ ਲੂਵਰ ਐ
ਤੇ ਹਾਂਜੀ ਹਾਂ, ਤੇ ਬਾਕੀ ਇਹਦੇ ਵਿੱਚ ਪੰਜ ਸਾਲ ਦੀ ਵਾਰੰਟੀ ਵਾਲਾ ਸਟਿੱਕਰ ਕੰਪਨੀ ਕਣੀਓ ਲੱਗ ਕੇ ਆਉਂਦਾ।
ਐਨ ਹੱਥ ਤੇ ਕਰਤੇ। ਆ ਜਾ ਚੰਨੀ, ਇੱਧਰ ਦੀ ਦਿਖਾਵਾਂ। ਹੂੰ
ਪੰਜ ਸਾਲ ਦੀ ਵਾਰੰਟੀ ਵਾਲਾ ਜਿਹੜਾ ਸਟਿੱਕਰ ਆ ਕੰਪਨੀ ਕਣੀਓ।
ਇੰਜਨ ਗੇਅਰ ਲਿਫਟ ਦੀ।
ਇੰਜਣ, ਗੇਅਰ, ਲੈਫਟ, ਮਗਲਾ ਹਿੱਸਾ, ਕਰਾਊਨ ਪਿਨੀਅਨ ਤੇ ਐਕਸਲਾਂ ਦੀ ਸਾਰੇ ਕਾਸੇ ਦੀ ਆਪਣੀ ਪੰਜ ਸਾਲ ਦੀ ਵਾਰੰਟੀ।
ਹੂੰ
ਜਿਹੜੀਆਂ ਚੀਜ਼ਾਂ Farmtrac ਮੈਂ ਅੱਗੇ ਵੀ ਦੱਸ ਦਿੰਦਾ ਵੀਡੀਓ ਵਿੱਚ ਆਪ ਤਿਆਰ ਕਰਦਾ, ਜਿਹੜੀਆਂ ਚੀਜ਼ਾਂ ਵੀ ਬਾਹਰੋਂ ਲੈਂਦੇ ਹਾਂ, ਜਿਵੇਂ ਟਾਇਰ ਹੋ ਗਏ ਐਮ ਆਰ ਐਫ ਤੋਂ ਲੈ ਲਏ, ਬੈਟਰੀ ਇਮਰੋਨ ਜਾਂ ਐਕਸਾਈਡ ਤੋਂ ਲੈ ਲਈ, ਠੀਕ ਆ, ਪੰਪ ਆਪਾਂ ਮੈਕੋ ਤੋਂ ਲੈ ਲਿਆ, ਠੀਕ ਆ, ਲਾਈਟਾਂ ਆਪਾਂ ਮਿੰਡਾ ਕੰਪਨੀ ਤੋਂ ਲੈ ਲਈਆਂ।
ਹੂੰ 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 ਹੂੰ
ਤੇ ਉਹ ਜਿਹੜੀਆਂ ਇਹ ਜਿਹੜੀਆਂ ਆਪਾਂ ਚੀਜ਼ਾਂ ਆਮ ਹੀ ਆਪਾਂ ਨੂੰ ਜ਼ਿਮੀਂਦਾਰ ਨੂੰ ਪਤਾ ਹੀ ਆ ਸਾਰਾ, ਜਿਹੜੀਆਂ ਚੀਜ਼ਾਂ ਆਪਾਂ ਬਾਹਰੋਂ ਲੈਂਦੇ ਹਾਂ, ਸਾਰੀਆਂ ਚੀਜ਼ਾਂ ਕੋਈ ਵੀ ਕੰਪਨੀ ਨਹੀਂ ਬਣਾਉਂਦੀ ਹੁੰਦੀ, ਕੋਈ ਨਾ ਕੁਛ ਚੀਜ਼ਾਂ ਤਾਂ ਬਾਹਰੋਂ ਲੈਣੀਆਂ ਹੀ ਪੈਂਦੀਆਂ ਹੁੰਦੀਆਂ ਹਨਾ।
ਹੂੰ ਬਾਹਰੋਂ ਲੈਣੀਆਂ। ਹੂੰ ਲੈਣੀਆਂ ਪੈਂਦੀਆਂ ਵੀਰੇ।
ਤੇ ਉਹ ਜਿਹੜੀਆਂ ਚੀਜ਼ਾਂ ਆਪਾਂ ਬਾਹਰੋਂ ਲੈਂਦੇ ਹਾਂ ਉਹਨਾਂ ਦੀ ਹੁੰਦੀ ਆ ਇੱਕ ਸਾਲ ਦੀ, ਉਹਨਾਂ ਦੀ ਵਾਰੰਟੀ ਹੁੰਦੀ ਆ, ਉਹ ਚੇਂਜ ਹੋ ਜਾਂਦੀਆਂ ਹੁੰਦੀਆਂ।
ਹੂੰ ਇੱਕ ਸਾਲ। ਹੂੰ
ਹੁਣ ਜਿਵੇਂ ਬੈਟਰੀ ਆ, ਕੁਛ ਹੋ ਗਿਆ ਤੇ ਉਹ ਤਾਂ ਬਦਲਣੀ ਪੈਣੀ, ਉਹਦੀ ਰਿਪੇਅਰ ਤਾਂ ਹੋਣੀ ਨਹੀਂ ਹਨਾ।
ਹੂੰ ਹੂੰ ਬਦਲਣੀ ਪੈਣੀ, ਹੋਣੀ ਨਹੀਂ। ਹਾਂ।
ਤੇ ਉਵੇਂ ਜਿਹੜੀਆਂ ਚੀਜ਼ਾਂ ਆਪਾਂ ਬਾਹਰੋਂ ਲੈਂਦੇ ਹਾਂ ਉਹ ਤਾਂ ਵਾਰੰਟੀ ਵਾਲੀਆਂ ਹੁੰਦੀਆਂ, ਜਿਹੜੀਆਂ ਆਪਣੀ ਆਪ ਦੀ ਆ ਉਹ ਆਪਣੀ ਹੁੰਦੀ ਆ ਵਾਰੰਟੀ ਵਾਂਗੂ ਹੀ ਉਹ ਹੋ ਜਾਂਦਾ।
ਹੂੰ
ਇਹਦੇ ਵਿੱਚ ਪੰਜ ਸਾਲ ਹੋ ਜਾਂਦਾ, ਇੰਜਣ, ਗੇਅਰ, ਮਗਲਾ ਹਿੱਸਾ, ਕਰਾਊਨ ਪਿਨੀਅਨ, ਲੈਫਟ ਤੇ ਐਕਸਲ, ਇਹ ਸਾਰੀਆਂ ਚੀਜ਼ਾਂ ਦੀ ਪੰਜ ਸਾਲ।
ਹੂੰ ਹੂੰ ਉਹ ਬਈ ਉਹ ਤਾਂ ਤੁਹਾਡੀ ਸਿਫਤ ਆ ਯਾਰ।
ਹਾਂ
ਪਰਸਨਲੀ ਜਿੰਨਾ ਕੁ ਮੈਂ ਜਾਣਦਾ ਉਹ ਵੀਰਾਂ ਦਾ ਮੈਨੂੰ ਪਤਾ, ਜਿਹੜੇ ਆਪਣੇ ਇੱਥੋਂ ਲੋਕਲ ਆ ਨਾ ਜਗਰਾਉਂ ਵਾਲੇ, ਉਹ ਵੈਸੇ ਜਾਣਦੇ ਹੋਣਗੇ।
ਹਾਂਜੀ ਹਾਂ ਹਾਂ ਇਹ ਤਾਂ ਗੱਲ ਹੈਗੀ ਆ,
ਤੁਹਾਡੇ ਕੰਪਨੀ ਭਾਵੇਂ ਵਾਰੰਟੀ ਦਿੰਦੀ, ਤੁਸੀਂ ਗਰੰਟੀ ਵਾਂਗੂ ਕੰਮ।
ਗਾਰੰਟੀ ਵਾਂਗੂ ਦੇਣਾ। ਉਹ ਫਿਰ ਐਂ ਆ ਵੀਰੇ, ਇੱਕ ਗੱਲ ਇਹ ਵੀ ਆ ਨਾ RanJodh, ਜੇ ਹੁਣ ਆਪਾਂ ਟਿਕਣਾ ਲੰਬਾ ਟਾਈਮ ਚੱਲਣਾ ਗਾ, ਹੁਣ ਸਾਡੇ ਕੋਲੇ ਬਾਈ ਹੁਣਾਂ ਕੋਲੇ ਏਜੰਸੀ ਨੂੰ ਮੈਂ ਮੈਨੂੰ ਇਹਨਾਂ ਕੋਲੇ ਲੱਗੀ, ਮੈਂ ਦੋ ਹਜ਼ਾਰ ਚੌਦਾਂ ਦਾ ਲੱਗਿਆ ਹੋਇਆ ਇਹਨਾਂ ਕੋਲ, ਏਜੰਸੀ ਇਹਨਾਂ ਕੋਲੇ ਦੋ ਹਜ਼ਾਰ ਬਾਰਾਂ ਦੀ ਆ।
ਹਾਂ। ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਵੀ ਜਿਹੜੇ ਲੈਫਟ ਦੇ ਸੀਗੇ ਆਹ ਨੇ ਇਹਦੇ ਇਹਦੇ ਸੈਂਸਿੰਗ ਪੁਆਇੰਟ ਚਾਰ ਦਿੱਤੇ, ਆ ਜਿਹੜਾ ਥੱਲੇ ਵਾਲਾ ਦਿੱਤਾ ਜਮਾਂ ਡੈੱਡ ਪੁਆਇੰਟ ਦਿੱਤਾ।
ਹੂੰ ਸੇਮ ਹੂੰ
ਇਹਦਾ ਕੀ, ਜਿਵੇਂ ਮੰਨ ਲਓ ਵੀ ਰੋਟਾਵੇਟਰ, ਸੁਪਰ ਸੀਡਰ, ਕੋਈ ਭਾਰੀ ਚੀਜ਼ ਪਾ ਕੇ ਲੈ ਕੇ ਆਉਣੀ ਜਿਹਦੇ ਵਿੱਚ ਆਪਾਂ ਨੂੰ ਸੈਂਸਿੰਗ ਦੀ ਲੋੜ ਨਹੀਂ ਹੈਗੀ, ਉਹ ਦੇਤਾ ਲੈਫਟ ਦੇ ਵਿੱਚ।
ਓਕੇ। ਹੂੰ ਹੂੰ
ਲੈਫਟ ਬਾਰੇ ਤਾਂ ਵੈਸੇ ਇਹਦੇ ਤੈਨੂੰ ਪਤਾ ਪਹਿਲਾਂ ਤੋਂ ਸੰਕੇ ਦੂਰ ਨਹੀਂ ਹੈਗੀ, ਐਡੇ ਸਟੈਪ ਹੀ ਨਹੀਂ ਹੈਗੇ ਕਿਸੇ ਟਰੈਕਟਰ ਦੇ ਵਿੱਚ।
ਉਹ ਯਾਰ ਸ਼ੰਕਾ ਹੀ ਕੋਈ ਨਹੀਂ, ਇਹ ਤਾਂ ਕਰਮ। ਹਾਂ ਹਾਂ, ਇਹ ਤਾਂ ਸ਼ੰਕਾ।
ਆਹ ਲੁੱਕ ਦਾ ਨਨੂ ਆਹ ਦਿਖਾ ਇਹਦੇ ਪਾਸੋਂ, ਆਹ ਲੁੱਕ ਦਾ ਫਰਕ ਪਤਾ, ਆਹ ਚੀਜ਼ਾਂ ਦਾ ਫਰਕ ਪਤਾ।
ਹੂੰ
ਐਲ ਈ ਡੀ ਲਾਈਟਾਂ ਹੋ ਗਈਆਂ, ਪਹਿਲਾਂ ਵਾਲੀਆਂ ਹੋ ਗਈਆਂ।
ਆਹ ਕੀ ਚੀਜ਼ ਹੈ ਵੀਰੇ?
ਇਹਦਾ ਹੈਂਡ ਬ੍ਰੇਕ ਆ, ਇੱਥੇ ਆ ਰਿਖਾਇਆ ਬੰਨਣਗੇ, ਖੁੱਲ ਗਿਆ, ਇੱਥੇ ਆ ਰਿਖਾਇਆ ਬੰਨਣਗੇ
ਅੱਛਾ, ਇਹ ਹੈਂਡ ਬ੍ਰੇਕ। ਤੇ ਇੱਕ ਨਾ ਇੱਧਰ ਦੀ ਜੰਨੀ ਗਾਂਹ ਕਿਉਂ ਵੀ ਵਿਖਾ ਦੇ ਵੀਰਾਂ ਨੂੰ ਲਿਫਟ ਵਾਲੇ ਲੀਵਰ ਤੇ ਸਵਿਚ, ਉਹ ਬਹੁਤ ਘੈਂਟ ਬਣਾਏ ਆ।
ਲੈਫਟ। ਹਾਂ ਬਾਹਲੇ ਜ਼ਿਆਦਾ, ਬਾਕੀ ਇਹ ਵੀ ਬਹੁਤ ਜ਼ਿਆਦਾ ਰੈਲੇ ਆ।
ਉਹ ਵੀ ਦੁੱਖ ਤੋੜਦੇ, ਦੁੱਖ ਤੋੜਦੇ।
ਆਹ ਲੈਫਟ ਵਾਲੇ ਲੀਵਰਾਂ ਦਾ ਇਹ ਹੋ ਗਏ ਦੋਨੇ ਲੀਵਰ, ਤੇ ਆਪਣੇ ਆਹ ਹੋ ਗਿਆ ਦੂਸਰਾ ਆਪਣਾ ਜਿਹੜਾ ਲੋਕ ਹੁੰਦਾ ਉੱਥੇ ਜਾਂ ਇੱਕਦਮ ਵਾਲਾ ਵੀ, ਮਤਲਬ ਜਿੱਥੇ ਆਪਾਂ ਲੈਫਟ ਬੰਨ ਲਈ ਇੱਕ ਵਾਰੀ, ਦੁਬਾਰਾ ਦੁਬਾਰਾ ਉੱਥੋਂ ਦੁਬਾਰਾ ਇੱਥੇ ਲੋਕ ਦੱਬਿਆ, ਇਹ ਲੈਫਟ ਉੱਥੇ ਚਲੀ ਗਈ ਦੁਬਾਰਾ, ਫਿਰ ਉਹ ਤੋਂ ਬਾਅਦ ਛੱਟਣੀ ਆ।
ਹੂੰ ਹੂੰ ਇਹ ਉੱਥੇ। ਹੂੰ
ਇਹ ਨਹੀਂ ਹੈਗਾ ਵੀ ਆਪਾਂ ਨੂੰ ਆ ਵਾਰ-ਵਾਰ ਆਹ ਲੀਵਰਾਂ ਨੂੰ ਹੱਥ ਲਾਉਣਾ ਪਊਗਾ।
ਹੂੰ
ਇੱਕ ਨਾ ਇਹਨਾਂ ਤੋਂ ਕੰਮ ਲੈਣੇ ਲੈਣਾ ਚਾਹੀਦਾ ਯਾਰ, ਲੈਣਾ ਚਾਹੀਦਾ।
ਲੈਣਾ ਚਾਹੀਦਾ।
ਵਿੱਚ ਮੈਂ ਦੇਖਿਆ ਹੋਣਾ ਸੀ ਕਈ ਵਾਰੀ ਕੋਈ ਪੁਰਾਣਾ ਟਰੈਕਟਰ ਕਿਸੇ ਹੋਰ ਕੰਪਨੀ ਦਾ ਆਪਾਂ ਪੁਰਾਣੇ ਪੁਰਾਣੇ ਕੱਢਦੇ ਹਾਂ, ਜਾਮ ਹੀ ਹੋਏ ਪਏ ਹੁੰਦੇ ਆ, ਯੂਜ਼ ਹੀ ਨਹੀਂ ਕਰਦੇ।
ਉਹ ਫਿਰ ਯੂਜ਼ ਨਹੀਂ ਕਰਦੇ ਹੋਣੇ। ਹਾਂ
ਇਹ ਤੋਂ ਕੰਮ ਲਿਆ ਕਰੋ ਯਾਰ, ਇਹ ਵੀ ਤੁਹਾਡੀ ਵੀਡੀਓ ਦੇ ਮੈਂ ਤੁਹਾਨੂੰ ਤੇ ਕਹਿਣਾ ਆਪਾਂ ਵੀ ਇਹ ਤੋਂ ਕੰਮ ਲਿਆ ਕਰੋ ਇਹਨਾਂ ਲੀਵਰਾਂ ਤੋਂ, ਇਹ ਬਹੁਤ ਵਧੀਆ ਚੀਜ਼ ਆ ਇਹ, ਆਪਾਂ ਆਮ ਇਹਨੂੰ ਵਰਤਦੇ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਆ।
ਹੂੰ ਹਾਂ, ਜੋ ਕੰਪਨੀ ਨੇ ਹੂੰ
ਦੁਬਾਰਾ ਦੁਬਾਰਾ ਉੱਥੇ ਜਿਵੇਂ ਆਪਾਂ ਲੈਫਟ ਘੁਮਾ ਕੇ ਆਪਾਂ ਧਰਦੇ ਹਾਂ, ਉਹ ਇੱਕ ਵਾਰੀ ਉੱਥੋਂ ਦੱਬਦਾ ਦੱਬ, ਉੱਥੋਂ ਹੀ ਛੱਡ ਲਾ, ਉੱਥੋਂ ਹੀ ਦੱਬ ਲਾ, ਉੱਥੋਂ ਹੀ ਛੱਡ ਲਾ, ਉਹ ਚੀਜ਼ਾਂ ਦਾ ਫਰਕ ਆ।
ਹੂੰ ਪੰਪ ਇਹਨੂੰ ਬੋਸ਼ ਦਾ ਹੀ ਆ ਗਿਆ ਜੀ।
ਮੈਕੋ ਪੰਪ, ਮੈਂ ਹਾਂ ਬੁਸ਼ ਦਾ ਆ ਗਿਆ ਪੰਪ, ਤੇ ਆਪਣਾ ਵਾਟਰ ਸਪਰੇਟਰ ਆ ਗਿਆ, ਤੇ ਆ ਸਾਰਾ ਕੁਛ ਐ ਮਤਲਬ ਵੀ ਐ ਨਹੀਂ ਹੈਗਾ ਬੈਟਰੀ ਪਹਿਲਾਂ ਤੋਂ ਹੀ ਆਪਣੀ ਸੈਪਰੇਟ ਆ ਬਾਹਰ ਰੱਖੀ ਇਹਨਾਂ ਨੇ।
ਹੂੰ ਜਿਹੜੀ ਚੀਜ਼ ਨੂੰ ਹੱਥ ਧਰੋ ਮੈਂ ਕਹਿੰਦਾ ਵੀ
ਹਾਂ ਵੀ ਐ ਯਾਰ ਗੱਲ ਪਤਾ ਕੀ ਆ ਵੀ ਉਹ ਮੈਂ ਤੈਨੂੰ ਪਹਿਲਾਂ ਵੀ ਵੀਡੀਓ 'ਚ ਦੱਸਦਾ ਹੁੰਦਾ ਕਈ ਵਾਰੀ ਵੀ ਦੇਰ ਆਏ ਦਰੁਸਤ ਆਏ, ਵੀ ਟਾਈਮ ਬਾਅਦ ਤਾਂ ਲੱਗਦਾ, ਪਰ ਕੰਪਨੀ ਨੇ ਇਹ ਹੈਗਾ ਵੀ ਆਪਾਂ ਕਦੇ ਵੀ ਇਹ ਨਹੀਂ ਹੈਗਾ ਵੀ ਉਹੀ ਉਹ ਕਰਿਆ।
ਹੂੰ ਹੂੰ
ਆਹ ਆਪਣਾ ਜਿਹੜਾ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਵੀ ਆਪਾਂ ਦੱਸਦੇ ਹੁੰਦੇ ਆ, ਸਵਿਚ ਇਹਦੇ ਵਿੱਚ ਵੀ ਆ ਗਿਆ।
ਹੂੰ ਇਹ ਸਵਿਚ ਵੀ ਆ ਗਿਆ ਆਪਣਾ।
ਇਹ ਉਹ ਚੌਵੀ ਘੰਟੇ ਹਾਂ ਗੱਲਬਾਤ ਕਰਨੀ ਆ ਕੰਪਨੀ ਨਾਲ, ਆਈ ਕੇਅਰ ਬਟਨ, ਇਹ ਨਾ ਬੰਦਾ ਨਾਲ ਹੀ ਬੈਠਾ ਕੰਪਨੀ ਦਾ, ਬਸ ਐਂ ਮੰਨ ਲਾ ਤੂੰ।
ਕੋਈ ਵੀ ਗੱਲਬਾਤ ਬੰਦਾ ਨਾਲ ਬੈਠਾ। ਹੂੰ
ਤੇ ਬਾਕੀ ਆ ਸਾਰਾ ਹਿੱਸਾ ਹੁੱਸਾ ਕਵਰ ਆ ਮੂਹਰੋਂ, ਆਹ ਚੀਜ਼ਾਂ ਦੇ ਉੱਤੇ ਜੈਕਾਂ ਦੇ ਉੱਤੇ ਵੀ ਲੱਗਿਆ ਹੋਇਆ, ਡਬਲ ਪਾਵਰ ਸਟੀਅਰਿੰਗ ਜੈਕ ਆ, ਬੈਲੈਂਸਿੰਗ ਦੋਨੇ ਪਾਸਿਆਂ ਤੇ, ਦੋਨਾਂ ਸਾਈਡਾਂ ਦੇ ਉੱਤੇ।
ਹੂੰ ਦੋਨੋਂ ਸਾਈਡ।
ਹਾਂ ਜੀ ਹਾਂ, ਹਾਂ ਜੀ ਹਾਂ।
ਹੂੰ ਡਬਲ ਐਕਟਿੰਗ ਆ ਗਿਆ।
ਤੇ ਬਾਕੀ ਆ ਹਾਂ ਸਟਾਰਟ ਕਰੋ ਤੁਸੀਂ ਇਹਨੂੰ।
ਮੈਂ ਇਹਨੂੰ ਕਰਾਂ ਸਟਾਰਟ ਹੁਣ ਝੋਟੇ ਨੂੰ। ਵਾਹਿਗੁਰੂ। ਸਨੱਖ ਪੁਣੇ ਨੂੰ ਤਾਂ ਯਾਰ ਕੋਈ ਕਮੀ ਛੱਡੀ ਨਹੀਂ ਨਾ
ਸਨੱਖ ਪੁਣੇ ਕਣੀ ਉਹਦਾ ਪਹਿਲਾਂ ਤੋਂ ਹੀ ਤੈਨੂੰ ਪਤਾ ਹੀ ਆ, ਸਨੱਖ ਪੁਣੇ ਵਾਲਾ ਤਾਂ ਵੀ ਅਸੀਂ ਤਾਂ ਕੰਪਨੀ ਦਾ ਸਨੱਖ ਪੁਣੇ ਵਾਲੇ ਦਾ ਫੋਰਡ ਵਾਲਾ ਕਾਹਨੂੰ ਕਿਸੇ ਪਿੱਛੇ ਕਾਹਨੂੰ ਰਹਿਣ ਦੇ, ਇਹਦਾ ਫਾਰਮ ਟਰੈਕ ਵਾਲੇ ਕਹਿੰਦੇ ਸਨੱਖ ਪੁਣੇ ਚ ਨਾ ਪਿੱਛੇ ਰਹਿ ਜੇ ਸਾਡਾ।
ਫਾਰਮ ਟਰੈਕ। ਹਾਂ ਮੈਂ ਕਹਿੰਦਾ ਯਾਰ ਸਿਰਾ ਲਾ ਦਿੰਦੇ ਆ ਸਿਰਾ।
ਹਾਂ
ਵਾਹਿਗੁਰੂ।
ਕੱਲਾ ਹੋਰ ਗੇਅਰ ਨੂੰ ਕਿਸੇ ਨੂੰ ਨਿਊਟਰਲ ਕਰਨ ਦੀ ਲੋੜ ਨਹੀਂ, ਕੱਲਾ ਹਾਈ ਲੋ ਨਿਊਟਰਲ ਕਰਕੇ ਸਰ ਕੋਈ ਕੋਈ ਚੱਕਰ ਨਹੀਂ, ਕੱਲਾ ਹਾਈ ਲੋ ਨਿਊਟਰਲ ਹੋਣਾ ਚਾਹੀਦਾ ਬਸ।
ਅੱਛਾ, ਇਧਰੋਂ ਜੇ ਪਿਆ ਕੋਈ ਚੱਕਰ ਨਹੀਂ, ਕੱਲਾ ਇੱਧਰਲਾ ਕਰ ਲਓ ਹਨਾ।
ਆਵਾਜ਼ ਹੈ ਮੇਰੇ ਪਾਵਰ ਆ, ਤੇਲ ਦੇ ਵਿੱਚ ਡੁੱਬੇ ਹੋਏ ਆ, ਬ੍ਰੇਕ ਪਾਵਰ ਆ, ਰੇਸ ਰੂਸ ਹੈ ਪੂਰਾ ਵਧੀਆ
ਬ੍ਰੇਕ ਪਾਵਰ ਹੀ ਆ, ਬ੍ਰੇਕ ਪਾਵਰ ਹੀ ਆ, ਬੜਕ ਬੁੜਕ ਉਹੀ ਆ।
ਉਹੀ ਆ।
ਯਾਰ ਵੀਰੇ ਹੁਣ ਇਹ ਗੱਲ ਨਾ ਤੁਹਾਡੇ ਟਰੈਕਟਰ ਦੇ ਵਿੱਚੋਂ ਸਵਾਲ ਨਿਕਲਦਾ, ਲੋਕਾਂ ਦਾ ਹੁੰਦਾ ਹੈ ਕੀ ਉਹਨੂੰ ਕਹਿੰਦੇ ਹੁੰਦੇ ਕੰਪੀਟੀਸ਼ਨ, ਤੇ ਤੁਹਾਡਾ ਆਪਦੀ ਦੌੜ ਨਹੀਂ ਆਪਦੇ ਨਾਲ ਹੀ ਲੱਗ ਗਈ।
ਹਾਂਜੀ ਹਾਂ
ਹੁਣ ਕਹਿਣ ਦਾ ਮਤਲਬ ਇਹ ਮੈਂ ਹੀ ਆ, ਮੈਨੂੰ ਪਰਸਨਲ ਵੇ ਨਾਲ ਹੀ ਲਾ ਲਓ ਜਾਂ ਕੋਈ ਵੀ ਜ਼ਿਮੀਂਦਾਰ ਆਏਗਾ, ਹੁਣ ਇਹਨੂੰ ਛੱਡ ਕੇ ਦੂਜੇ ਦੂਜੇ ਟਰੈਕਟਰ ਨੂੰ ਦੇਖਣਾ ਨਹੀਂ ਕਿਸੇ ਨੇ ਯਾਰ।
ਹਾਂਜੀ। ਕਿਹੜੇ ਨੂੰ? ਵਰਲਡ ਮੈਕਸ ਨੂੰ?
ਹਾਂ ਨਹੀਂ ਕੋਈ ਵੀ ਲਾ ਲਾ, ਹੁਣ ਇਹਦੇ ਚ ਜਿੰਨੇ ਫੰਕਸ਼ਨ ਦੇਤੇ ਆ ਸਿਰਾ ਲਾਤਾ ਹਨਾ, ਮੰਨਦਾ ਇਹ ਗੱਲ ਕਿ ਨਹੀਂ?
ਨਹੀਂ ਐ ਆ ਯਾਰ ਉਹ ਮੈਂ ਹਾਂ ਉਹ ਐ ਆ ਗੱਲ, ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਉਹਦੇ ਵਾਲਾ ਸਿਸਟਮ ਉਹ ਅਲੱਗ ਸਿਸਟਮ ਆ ਇੱਕ, ਉਹ ਸੀਰੀਜ਼ ਹੀ ਅਲੱਗ ਆ ਵਰਲਡ ਮੈਕਸ।
ਹਾਂ ਪਰ ਆਹ ਚੀਜ਼ ਤੇ ਯਾਰ ਦੁੱਖ ਤੋੜਦੇ ਨਾ।
ਨਹੀਂ ਹੈ ਤਾਂ ਤੋੜ ਤੇ ਦੁੱਖ, ਪਰ ਅਸੀਂ ਅਸੀਂ ਨਹੀਂ ਇਹ ਕਹਿਣਾ ਸੀ ਉਹ ਵੀ ਵੇਚਣਾ।
ਨਹੀਂ ਨਹੀਂ ਮੈਂ ਨਹੀਂ ਕਹਿੰਦਾ ਤੁਹਾਡਾ ਕੰਪਨੀ ਦਾ ਉਹ ਬਹੁਤ ਸੋਹਣਾ ਉਹ ਵੀ ਟਰੈਕਟਰ, ਉਹ ਆਪਦੀ ਜਗ੍ਹਾ।
ਹਾਂ ਉਹ ਵੀ ਵਧੀਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਉਹਦੇ ਵਿੱਚ ਨਾ RanJodh, ਜਦੋਂ ਆਪਾਂ ਪਹਿਲਾਂ ਵੀਡੀਓ ਕਰੀ ਸੀ, ਤੂੰ ਤੂੰ ਹੁਣ ਚੱਲ ਆਪਾਂ ਅੱਜ ਵੀਡੀਓ 'ਚ ਦੱਸ ਦਿੰਨੇ ਆ, ਜਦੋਂ ਆਪਾਂ ਦੋਨਾਂ ਨੇ ਪਹਿਲੀ ਵਾਰੀ ਮਤਲਬ ਆਪਾਂ ਵੀਡੀਓ ਕਰੀ ਉਹਦੀ, ਮੈਨੂੰ ਆਪਣੇ ਆਪ ਨੂੰ ਐਂ ਲੱਗ ਰਿਹਾ ਸੀ ਵੀ ਯਾਰ ਵੀ ਵੀ ਯਾਰ ਵੀ ਇਹਨੂੰ ਕਿਵੇਂ ਵੇਚਾਂਗੇ।
ਹੂੰ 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 ਕੌਨਫੀਡੈਂਸ ਹੈ ਨਹੀਂ ਸੀ। ਹਾਂ
ਜਦੋਂ ਅਸੀਂ ਨਾ ਕੰਪਨੀ ਕੋਲੇ ਮੈਂ ਜਾਣਾ, ਮੈਂ ਕਈ ਵਾਰੀ ਮੀਟਿੰਗ ਤੇ, ਹਰੇਕ ਮਹੀਨੇ ਦੀ ਲਾਸਟ ਡੇਟ ਦੀ ਮੀਟਿੰਗ ਹੁੰਦੀ ਆ, ਸਤਾਈ ਤੋਂ ਅਠਾਈ, ਉਨੱਤੀ, ਤੀਹ, ਇਕੱਤੀ ਦੀ ਮੀਟਿੰਗ ਹੁੰਦੀ ਆ ਲੁਧਿਆਣੇ।
ਹੂੰ ਹੂੰ
ਅਸੀਂ ਹਰੇਕ ਮੀਟਿੰਗ ਤੇ ਜਾ ਕੇ ਕਹਿਣਾ, ਸਰ ਯਾਰ ਜਿਹੜੇ ਹੁਣ ਮੰਨ ਲਾ ਵੀ ਅਸੀਂ ਆਪਾਂ ਹੁਣ ਤੇਰੇ ਨਾਲ ਆਪਣੀ ਲਿਹਾਜ਼ ਆ, ਤੇਰੇ ਕੋਲੇ Farmtrac ਟਰੈਕਟਰ ਆ, ਤੂੰ ਹੀ ਮੇਰੇ ਕੋਲੇ ਆਉਣਾ, ਮੇਰੇ ਕੋਲ ਮੇਰੇ ਫੋਨ 'ਚ ਤੇਰੇ ਹੀ ਨੰਬਰ ਆ।
ਹੂੰ
ਮੈਂ ਉਹਦੀ ਫੋਟੋ ਜਦੋਂ ਸਟੇਟਸ ਤੇ ਲਾਈ, ਉਹ ਦੇਖ ਕੇ ਉਹਨੂੰ ਨਾ ਵੀ ਯਾਰ ਇਹ ਕਿਵੇਂ ਜੇ ਸ਼ੋਅ ਕਰਤੀ।
ਨੰਬਰ, ਹਾਂ। ਹੂੰ
ਉਹ ਉਹ ਮੰਨ ਲਾ ਆਪਣਾ ਪਿਆਰ ਤਾਂ ਉਹਨਾਂ ਨਾਲ ਹੀ ਹੈ ਜਿਹਨਾਂ ਕੋਲੇ ਪਹਿਲਾਂ Farmtrac ਆ। ਉਹਨਾਂ ਨੇ ਆਹ ਲੁੱਕ ਨੂੰ ਲਾਈਕ ਕਰਦੇ ਆ, ਉਹ ਆਹ ਲੁੱਕ ਨੂੰ ਪਸੰਦ ਕਰਦੇ ਆ।
ਹਾਂ, ਸਭ ਆਹੀ।
ਉਹਨਾਂ ਨੇ ਹਰੇਕ ਨੇ ਹੀ, ਯਾਰ ਇਹ ਕਿਵੇਂ ਜੇ ਕਰਤਾ, ਇਹ ਕਿਵੇਂ ਜੇ ਕਰਤਾ।
ਹੂੰ
ਤੇ ਉਹ ਅਸੀਂ ਕੰਪਨੀ ਨੂੰ ਜਾ ਕੇ ਉਵੇਂ ਹੀ ਨੈਗੇਟਿਵ ਜੇ ਕਰਤਾ ਵੀ ਯਾਰ ਵੀ ਕੰਪਨੀ ਨੂੰ ਅਸੀਂ ਕਹਿਣਾ ਜੀ ਇਹ ਤਾਂ ਜੀ ਐਂ ਹੋ ਗਿਆ ਜੀ, ਇਹ ਤਾਂ ਜੀ ਐਂ ਹੋ ਗਿਆ ਜੀ ਫਲਾਨਾ।
ਨਹੀਂ, ਹਾਂ ਹਾਂ,
ਪਰ ਵੈਸੇ ਖੈਰ ਅਸੀਂ ਉਹ ਟਰੈਕਟਰ ਵਧੀਆ ਵੇਚੀ ਜਾਂਦੇ ਆ।
ਵਧੀਆ ਚੱਲੀ ਨਾ।
ਹਾਂ, ਬਹੁਤ ਸੋਹਣਾ ਵਿਕਦਾ ਉਹ, ਐਡੀ ਗੱਲ ਨਹੀਂ।
ਉਹ ਟਰੈਕਟਰ ਦਾ ਇੰਜਨ ਬਹੁਤ ਤਕੜਾ, ਬਹੁਤ ਤਕੜਾ।
ਇੰਜਨ ਬਹੁਤ ਤਕੜਾ। ਹਾਂ ਹਾਂ ਬਾਕੀ ਐਂ ਆ, ਮੈਂ ਤੈਨੂੰ ਗੱਲ ਹੋਰ ਦੱਸਦਾ, ਇੰਜਨ ਉਹਦਾ ਪਹਿਲਾਂ ਦ- ਦੇਖਿਆ ਪਰਖਿਆ ਹੋਇਆ, ਗੇਅਰ ਇਹਨਾਂ ਕੋਲੇ ਦੇਖਿਆ ਪਰਖਿਆ ਹੋਇਆ ਸੀ।
ਹੂੰ
ਉਹਦੇ ਵਿੱਚ ਕੋਈ ਨਵੀਂ ਚੀਜ਼ ਤਾਂ ਹੈ ਨਹੀਂ ਸੀ, ਇਕੱਲੀ ਸ਼ੋਅ ਤੋਂ ਬਿਨਾਂ ਹੋਰ ਤਾਂ ਉਹਦੇ ਵਿੱਚ ਕੋਈ ਚੀਜ਼ ਹੀ ਨਹੀਂ ਸੀ ਜਿਹੜੀ, ਇਕੱਲੀ ਲੁੱਕ ਹੀ ਚੇਂਜ ਸੀਗੀ ਹਨਾ।
ਹੂੰ ਹਾਂ, ਲੁੱਕ ਚੇਂਜ ਕੀਤੀ ਸੀ। ਹੂੰ
ਇੰਜਨ ਉਹੀ ਸੀ ਉਹਦੇ ਵਿੱਚ ਸੱਠ ਪਚਵੰਜਾ, ਸੱਠ ਪਚਵੰਜਾ ਵਾਲਾ ਸੀ, ਸੱਠ ਦੇ ਵਿੱਚ ਸੱਠ ਵਾਲਾ ਗਾ।
ਯਾਰ ਆਹ ਕਲੱਚ ਤਾਂ ਵਾਕਈ ਤੇਰੀ ਗੱਲ।
ਹੂੰ ਬਾਹਲੇ ਬਾਹਲੇ ਪੈਡਲ ਸਾਰੀ ਆ ਰੇਸ ਤੋਂ ਲੈ ਕੇ ਲੈ ਮੈਂ ਗੇਅਰ ਹੋ ਗਏ, ਰੇਸ ਹੋ ਗਏ, ਲੀਵਰ ਹੋ ਗਏ ਸਾਰੇ।
ਹਾਂ,
ਮੰਨ ਲਾ ਵੀ ਅੱਗੇ ਨਾ ਪ੍ਰੋਬਲਮ ਆਉਂਦੀ ਸੀ Farmtrac ਨੂੰ ਕੜਕ ਕਰਕੇ ਗੇਅਰ ਗੇਅਰ ਪੈਣ ਦੀ।
ਕੜਕ ਕਰਦਾ ਇਹ।
ਆ ਹੁਣ ਕੋਈ ਦੇਖ ਤੂੰ ਅੱਗੇ ਨਾ ਅੱਗੇ ਉਹ ਸਾਈਡ ਗੇਅਰ ਵੀ ਇੱਥੋਂ ਘੁਮਾ ਕੇ ਕਰੇ ਹੋਏ ਸੀ, ਉਹਦੇ ਵਿੱਚ ਪ੍ਰੋਬਲਮ।
ਹਾਂ, ਹੁਣ ਤਾਂ ਪਤੰਦਰ ਆਵਾਂ ਹੀ।
ਇਹ ਹੁਣ ਸੈਂਟਰੋਂ ਹੀ ਚੱਕ ਲਏ, ਸੈਂਟਰੋਂ ਚੱਕ ਲਏ, ਉਹ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੈਂਦਾ।
ਹੂੰ ਸੈਂਟਰਾਂ ਚ ਬਾਕੀ ਬੁੱਕਲ ਦਾ ਹਥਿਆਰ, ਉਹ ਗੱਲ ਏ।
ਹਾਂ, ਸਾਰਾ ਕੁਝ ਵਿੱਚ ਦੇਤਾ।
ਸਾਰਾ ਕੁਛ ਲੀਵਰ, ਬਟਨ, ਗੇਅਰ, ਰੇਸ।
ਹਾਂ, ਤੇ ਜਿਵੇਂ ਤੇਰੇ ਕਹਿਣ ਵਾਂਗੂ ਡੀਕਦੇ ਜਿਹੜੇ ਕਸਟਮਰ ਦਾ ਡੀਕਦੇ ਡੀਕਦੇ ਸੀ, ਅਸੀਂ ਵੀ ਬਹੁਤ ਟਾਈਮ ਡੀਕਦੇ ਸੀ ਇਹਨੂੰ।
ਮੈਂ ਹੋਰ ਕੋਈ ਵੀ ਵੀਡੀਓ ਪਾਇਆ ਕਰਨੀ ਨਾ, ਵੀਰਾਂ ਨੇ ਥੱਲੇ ਕਮੈਂਟ ਕਰਿਆ ਕਰਨਾ Farmtrac ਸੰਤਾਲੀ।
ਹਾਂ
ਮੈਂ ਜਿਹਦੀ ਮਰਜ਼ੀ ਵੀਡੀਓ ਪਾ ਦੇਣੀ, ਉਹਨਾਂ ਨੇ ਇਹੀ ਕਹਿਣਾ ਵੀ ਉਹ ਕਦੋਂ ਆਊਗਾ।
ਹਾਂ, ਉਹ ਕਦੋਂ ਆਊਗਾ, ਇਹ ਤਾਂ ਗੱਲ ਹੈਗੀ ਆ।
ਇਹ ਤਾਂ ਯਾਰ
ਹਾਂ, ਹੁਣ ਵਧੀਆ, ਕੋਈ ਗੱਲ ਨਹੀਂ ਵੀਰੇ, ਬੁਕਿੰਗ ਇਹਦੀ ਚੱਲਦੀ ਆ ਆਪਣੇ ਕੋਲੇ ਤੇ ਬੁੱਕ ਆ ਕੇ ਕਰਾਉਣੇ ਆ।
ਚੱਲਦੀ ਆ। ਹਾਂ
ਤੇ ਹੁਣ ਹੁਣ ਲੱਗਦਾ ਥੋੜਾ ਟਾਈਮ ਆ, ਟਾਈਮ ਲੱਗਦਾ, ਹੁਣ ਐਡੀ ਜਲਦੀ ਨਹੀਂ ਮਿਲਦਾ।
ਹੂੰ
ਮਤਲਬ ਇਹ ਵੀ ਆਪਣਾ ਬੁੱਕ ਹੋਏ ਹੋਇਆ ਟਰੈਕਟਰ ਉਹੀ ਆਉਂਦੇ ਆ।
ਓਕੇ,
ਤੇ ਹਾਂ, ਕੋਈ ਐਡੀ ਗੱਲ ਨਹੀਂ, ਜਿੰਨੇ ਪੈਸੇ ਆਪਣਾ ਦੇ ਕੇ ਮੰਨ ਲਈ ਆਪਦਾ ਬੁਕਿੰਗ ਕਰਾ ਜਾਓ ਬੁੱਕ।
ਠੀਕ ਆ ਵੀਰੇ। ਜਗਰਾਉਂ ਆਪਣੇ ਹਨਾ ਇੱਥੇ।
ਹਾਂ, ਜਗਰਾਉਂ ਆਪਣੇ ਪਸ਼ੂ ਮੰਡੀ ਦੇ ਕੋਲੇ, ਲੁਧਿਆਣਾ ਰੋਡ ਦੇ ਉੱਤੇ, ਮਰੂਤੀ ਸੁਜ਼ੂਕੀ ਦੇ ਜਮਾ ਸਾਹਮਣੇ। ਹਾਂ, ਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲਦਾ ਗਾ ਤੇ ਲਿਖ ਲਓ।
ਹੂੰ ਨੰਬਰ ਵੀਰ ਦਾ ਚੱਲਦਾ।
ਏਜੰਸੀ ਦਾ ਨੰਬਰ ਹੈਗਾ ਗਾ ਅਠਾਨਵੇਂ ਸੱਤ ਤਿਰਾਸੀ ਟ੍ਰਿਪਲ ਜ਼ੀਰੋ ਛੱਬੀ। ਮੇਰਾ ਆਪਣਾ ਪਰਸਨਲ ਨੰਬਰ ਹੈਗਾ ਚੁਰਾਨਵੇਂ ਸੱਤ ਚੁਰਾਸੀ ਬਹੱਤਰ ਸੱਤ ਤਿਹੱਤਰ।
ਹੂੰ ਹੂੰ
ਤੇ
ਹਰਜੀਤ ਵੀਰੇ, ਤੈਨੂੰ ਮਾਰਕੀਟ ਦੇ ਵਿੱਚ ਪਰਸਨਲੀ ਬਹੁਤ ਜ਼ਿਆਦਾ ਲੋਕ ਜਾਣਦੇ ਨਾ।
ਹਾਂ
ਮੈਂ Farmtrac ਜਿੰਨੇ ਵੀ ਵੀਰਾਂ ਕੋਲ ਗਿਆ, ਉਹ ਸਾਰੇ ਹਰਜੀਤ, ਉਹ ਸਾਰੇ ਜਾਣਦੇ ਆ।
ਹਾਂ ਯਾਰ ਐਂ ਆ, ਜਦੋਂ ਹੁਣ ਆਪਾਂ ਇੱਕ ਹੁਣ ਤੁਸੀਂ ਵੀਡੀਓ ਦਾ ਕੰਮ ਬਣਾਉਂਦੇ ਹੋ, ਜੇ ਹੁਣ ਆਪਣੇ ਏਰੀਏ ਦੇ ਵਿੱਚ ਕੋਈ ਗੱਲ ਕਰਦਾ, ਅਗਲਾ ਕਹਿੰਦਾ ਯਾਰ ਵੀਡੀਓ ਰਣਜੋਤ ਨੂੰ ਲਾ ਦੇ ਯਾਰ ਫੋਨ।
ਹੂੰ ਹੂੰ
ਨੰਬਰ ਵੀ ਤਕਰੀਬਨ ਮੰਨ ਲਾ ਵੀ ਜਿਹੜਾ ਬੰਦਾ ਇਹ ਲਾਈਨ ਨੂੰ ਟੱਚ ਆ ਕਿਸੇ ਨੂੰ ਵੀ, ਉਹਦੇ ਕੋਲੇ ਰਣਜੋਤ ਦਾ ਨੰਬਰ ਵੀ ਸੇਵ ਆ।
ਟੱਚ, ਹਾਂ ਹਾਂ
ਅਗਲਾ ਕਹਿੰਦਾ ਜੇ ਕੋਈ ਗੱਲ ਅਗਲਾ ਕੱਢ ਫੋਨ ਲਾ ਦੇ ਰਣਜੋਤ ਨੂੰ ਫੋਨ, ਜੇ ਨਹੀਂ ਹੁੰਦਾ ਤਾਂ ਮੇਰੇ ਵਰਗਾ ਕਹਿੰਦਾ ਮੇਰੇ ਕੋਲ ਹੈਗਾ, ਮੈਂ ਆਹ ਲੈ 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 ਫੜ, ਠੀਕ ਹੈ।
ਹਾਂ ਹਾਂ।
ਉਵੇਂ ਹੀ ਮੰਨ ਕੇ ਚੱਲੋ Farmtrac ਦਾ ਹੋ ਜਾਂਦਾ। Farmtrac ਦੇ ਹੁਣ ਇੰਨੇ ਟਾਈਮ ਹੋ ਗਿਆ ਹਨਾ, ਦੋ ਹਜ਼ਾਰ ਚੌਦਾਂ ਤੋਂ ਲੱਗੇ ਹੋਏ ਆ, ਹੌਲੀ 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 ਅੱਜ ਹੌਲੀ ਹਾਂ ਹੁਣ ਚਲੋ ਕਿਰਪਾ ਵਾਹਿਗੁਰੂ ਪ੍ਰਮਾਤਮਾ ਦੀ, ਚੱਲੀ ਜਾਂਦਾ, ਬਹੁਤ ਵਧੀਆ ਚੱਲੀ ਜਾਂਦਾ ਵੀਰੇ।
ਹੂੰ Farmtrac ਮਤਲਬ ਹਰਜੀਤ ਹੋਇਆ ਪਿਆ ਹੁਣ ਤਾਂ। ਹਾਂ, ਵਾਹਿਗੁਰੂ ਏਦਾਂ ਹੀ ਰੱਖੇ। ਲੈ ਵੀ ਇੱਕ ਟਰੈਕਟਰ ਦੇ ਦਰਸ਼ਨ ਫਿਰ ਕਰਾ ਚੱਲੀ ਘੁਮਾ ਕੇ।
ਦਰਸ਼ਨ ਹਾਂ ਕਰਾਓ ਤੇ ਹਾਂ ਤੇ ਵੀਰੇ ਜਦੋਂ ਮਰਜ਼ੀ ਆਓ, ਮੋਸਟ welcome, ਤੇ ਆ ਕੇ ਬੁੱਕ ਕਰਾਓ।
ਥੱਲਿਓਂ, ਹਾਂ, ਥੱਲਿਓਂ ਉੱਚਾ ਉੱਚਾ ਕਰਤਾ ਜਟਾ।
ਬੁਕਿੰਗ ਦਾ ਟਾਈਮ ਹਜੇ ਥੋੜ੍ਹਾ ਜਿਹਾ ਅਸੀਂ ਲੰਬਾ ਲੈਂਦੇ ਹਾਂ ਕਿਉਂਕਿ ਆਉਂਦਾ ਪਿੱਛੋਂ ਘੱਟ ਆ।
ਬੁੱਕ ਬੁਕਿੰਗ ਹੋ ਤਾਂ ਜਾਊ ਨਾ?
ਹਾਂ, ਬੁਕਿੰਗ ਹੋ ਜੂਗੀ, ਬੁਕਿੰਗ ਹੋ ਜੂਗੀ, ਬੁੱਕ ਕਰਾ ਕੇ ਜਾਓ ਆ ਕੇ।
ਬਸ ਠੀਕ ਆ। ਹੂੰ ਤੇ ਮੈਂ ਨਾ ਬੜਾ ਕਹਿੰਦਾ ਨਾ ਦੀਆਂ ਬ੍ਰੇਕਾਂ ਤੋਂ, ਉਹ ਵੀ ਦੁੱਖ ਤੋੜਤੇ ਕਿਉਂਕਿ ਉੱਚਾ ਹੋ ਗਿਆ।
ਸੰਤਾਲੀ ਪ੍ਰੋ ਮੈਕਸ ਸਾਰੇ, ਹਾਂ, ਉੱਚੇ ਹੀ ਬਹੁਤ ਕਰਦਾ ਸਾਨੂੰ ਧਰਤੀ ਤੋਂ।
ਹਾਂ, ਚੌਦਾਂ ਦੇ ਟਾਇਰ।
ਉਹ ਚੀਜ਼ਾਂ ਦਾ ਅੱਗੇ ਨਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਸਾਨੂੰ ਆਉਂਦੀ ਸੀਗੀ ਦਿੱਕਤ, ਅਸੀਂ ਵੀ ਕੰਪਨੀ ਨੂੰ ਕਹਿਣਾ ਵੀ ਇਹਨੂੰ ਐਂ ਕਰੋ ਜੀ, ਇਹਨੂੰ ਐਂ ਕਰੋ, ਤੇ ਉਹ ਹੁਣ ਮਤਲਬ ਸਾਰੀਆਂ ਦਿੱਕਤਾਂ ਹੀ ਦੂਰ ਕਰਤੀਆਂ ਕੰਮ।
ਹੂੰ ਹੂੰ ਯਾਰ ਇਹ ਗੱਲ ਸੁਣਦੇ ਆ, ਆਪਾਂ ਅੱਗੇ ਵੀ ਗੱਲ ਕਰਦੇ ਨੇ ਵੀਡੀਓ 'ਚ, ਇਹ ਜ਼ਿਮੀਦਾਰ ਦੀ ਗੱਲ ਸੁਣਦੇ ਆ।
ਹਾਂ, ਸੁਣ ਲੈਂਦੇ ਆ, ਸੁਣਦੇ ਆ, ਸੁਣਦੇ ਆ ਵੀਰੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਸੁਣਦੇ ਆ।
ਹਾਂ, ਤੇ ਉਹ ਬਾਬੇ ਦੀ ਮਿਹਰ ਨਾਲ ਚਲੋ ਚੀਜ਼ ਵੀ ਤਾਂ ਫਿਰ ਪ੍ਰੋਡਕਟ ਵੀ ਸਾਹਮਣੇ ਆ,
ਪ੍ਰੋਡਕਟ ਵੀ ਸਾਹਮਣੇ ਆ, ਜੇ ਸੁਣਦੇ ਸੀ ਤਾਂ ਹੀ ਉਹ ਤਾਂ ਸਾਹਮਣੇ ਆ।
ਕਿਉਂਕਿ ਆਪਾਂ ਨੂੰ ਥ੍ਰੀ ਸਪੀਡ ਚਾਹੀਦਾ ਸੀ, ਪੀਟੀਓ ਅਲੱਗ ਚਾਹੀਦੀ ਸੀ,
ਹਾਂ, ਅਲੱਗ ਚਾਹੀਦੀ ਸੀ, ਗੇਅਰਾਂ 'ਚ ਚਾਹੀਦੀ ਸੀ, ਫੋਰ ਬਾਈ ਫੋਰ ਚਾਹੀਦਾ ਸੀ, ਹਾਂ ਉਹ ਹੋ ਗਿਆ।
ਹਾਂ, ਸਟੇਟ ਪਲੇਟਫਾਰਮ ਚਾਹੀਦਾ ਸੀ। ਹਾਂ
ਲਿਫਟ ਕਪੈਸਿਟੀ ਅੱਗੇ ਹੁਣ ਇਹ ਮੰਨ ਕੇ ਚੱਲੋ ਪੰਤਾਲੀ ਤੋਂ ਲੈ ਕੇ ਪੰਜਾਹ ਹਾਰਸ ਪਾਵਰ ਦੇ ਵਿੱਚ ਕਿਸੇ ਟਰੈਕਟਰ ਦੀ ਲਿਫਟ ਦੀ ਕਪੈਸਿਟੀ ਦੋ ਹਜ਼ਾਰ ਕਿਲੋ ਨਹੀਂ ਹੈਗੀ,
ਹਾਂ ਹਾਂ ਨਹੀਂ ਹੈਗੀ।
ਦੋ ਹਜ਼ਾਰ ਕਿਲੋ ਦੀ ਲਿਫਟ ਦੀ ਕਪੈਸਿਟੀ ਨਹੀਂ।
ਵੱਡਿਆਂ ਤੋਂ ਜਿਵੇਂ ਆਪਾਂ ਵੱਡੇ ਟਰੈਕਟਰ ਦਾ ਕਹਿੰਦੇ ਨਾ, ਸਭ ਕੁਝ ਉਵੇਂ ਆ, ਤੇ ਸਪੀਡਾਂ ਦੀਆਂ ਅਲੱਗ-ਅਲੱਗ ਹੀ ਹੋਣਗੀਆਂ ਨਾ ਤਿੰਨਾਂ ਦੀਆਂ।
ਹਾਂ, ਉਹਨਾਂ ਦੀ ਸਭ ਕੁਝ ਆਉਂਦਾ। ਹਾਂ, ਅਲ ਅਲੱਗ ਅਲੱਗ ਸਪੀਡ ਹੈ। ਹਾਂ, ਉਹ ਸਪੀਡ ਜਿਹੜੀ ਮੈਚ ਅੱਗੇ ਮੈਂ ਗੱਲ ਕਰ ਦਿੰਦਾ ਵੀ ਯਾਰ ਇਹਦੇ ਵਿੱਚ ਐ ਨਾ ਹੋਵੇ, ਉਹ ਇਹਦੇ ਉੱਤੇ ਨਾ ਚਾਰਟ ਲੱਗਿਆ ਹੋਇਆ,
ਹੂੰ ਚੰਨੀ ਉਧਰ ਦੀ ਜਾ ਕੇ ਦਿਖਾਈ ਚਾਰਟ ਆਪਣੇ ਸਪੀਡ ਵਾਲਾ, ਇੱਧਰ ਆ ਕੇ ਉਧਰ ਆ।
ਸਪੀਡ ਵਾਲਾ ਚਾਰਟ ਉਧਰਲੇ ਪਾਸੇ ਲੱਗਿਆ ਹੋਇਆ, ਸਪੀਡ ਵਾਲਾ ਚਾਰਟ ਲੱਗਿਆ ਹੋਇਆ, ਜਿਹੜਾ ਵੀਰ ਮਰਜ਼ੀ ਆਪਦੀ ਗੇਅਰਾਂ ਦੀ ਆ ਕੇ ਸਪੀਡ ਇਹਦੇ ਨਾਲ ਚੈੱਕ ਕਰ ਸਕਦਾ ਮਿਲਾ ਕੇ।
ਨਹੀਂ ਆਪਾਂ ਨੂੰ ਲੱਭਿਆ ਨਹੀਂ।
ਤੇ ਉਹ ਮੂਹਰਲੇ ਪਾਸੇ ਲੱਗਿਆ ਹੋਇਆ, ਜਦੋਂ ਮਰਜ਼ੀ ਆ ਕੇ ਆਪਦਾ ਸਪੀਡ ਦਾ ਚਾਰਟ ਚੈੱਕ ਕਰ ਲਿਓ, ਕੋਈ ਸਪੀਡ ਮੈਚ ਮੂਚ ਵਾਲਾ ਕੰਮ ਨਹੀਂ ਹੈਗਾ।
ਹਾਂ, ਵੀ ਇਹਦੀ ਅੱਡੋ ਅੱਡੀ ਆ ਸਾਰਾ ਕੁਝ।
ਅੱਡੋ ਅੱਡੀ ਆ, ਸਾਰੀਆਂ ਸਪੀਡਾਂ ਅੱਡੋ ਅੱਡੀ ਆ।
ਬਸ ਠੀਕ ਆ।
ਹਾਂ, ਤੇ
ਲਓ ਜੀ, ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ।
ਹਾਂ, ਜੇ ਕੋਈ ਵੀਡੀਓ 'ਚ ਗਲਤ ਗੁਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਪਹਿਲਾਂ ਹੀ ਮਾਫੀ ਆ, ਬਾਅਦ 'ਚ ਕਮੈਂਟਾਂ 'ਚ ਨਾ ਕੁਛ ਕਿਹੋ।
ਬਾਕੀ ਹਾਂ, ਉਹਦੇ ਲਈ ਮਾਫੀ ਆ। ਹੂੰ ਹਾਂ, ਉਹ ਕੋਈ ਨਹੀਂ ਵੀਰ ਭਰਾਵਾਂ ਨੇ ਨਾ ਦੋ ਅੱਗੇ ਨੰਬਰ ਡਿਸਪਲੇ ਤੇ ਚੱਲਦਾ ਪਿਆ, ਜਿਹੜੇ ਵੀਰ ਨੇ ਬੁਕਿੰਗ ਕਰਾਉਣੀ ਆ ਉਹ ਕਰਾ ਲਿਓ।
ਚਲੋ ਠੀਕ ਆ, ਹਾਂਜੀ ਹਾਂ, ਚੱਲ ਰਿਹਾ। ਹਾਂ, ਸਤਿ ਸ਼੍ਰੀ ਅਕਾਲ ਜੀ।
ਦੋ ਅੱਗੇ ਮਿਲਦੇ ਆ ਅਗਲੀ ਵੀਡੀਓ ਸਾਰੇ ਵੀਰਾਂ ਨੂੰ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ।